ਭੈਣ ਦੀ ਡਾਂਗ, ਭੋਲਾ ਕਹਿੰਦੇ ਨੇ ਮੈਨੂੰ, ਦੁਨੀਆ ਗਾਤੀ ਸਵਾਦ ਲੈਣ ਆਇਆ ਤੀ, ਭਾਰੀ ਹੁਰੀ ਐ ਫਲਾਣਾ ਢਿਗੜਾ, ਡਾਂਗ ਲੈਣਾ।
ਕਰਾ ਗਿਆ ਜੀ ਖਾੜਾ ਬੁੱਕ ਉਹ। ਕਿੰਨੇ ਚ ਕਰਾ ਗਿਆ? ਕਿਹੜੇ ਕਿਹੜੇ ਗਾਣੇ ਕਹਿੰਦਾ ਵੀ ਕਿਹੜੇ ਕਿਹੜੇ ਗਾਣੇ ਲਾਣੇ, ਟਾਈਮ ਕੀ ਆ, ਦਿਨ ਕਿਹੜਾ?
ਹੂੰ ਉਹ ਖਾੜਾ ਬੁੱਕ ਕਰਾਉਣ ਆਇਆ ਤੀ, ਸਵਾਦ ਲੈਣ ਆਇਆ ਤੀ ਉਹ।
ਹੈਂ?
ਸਾਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਗੱਲ ਚੱਲ ਰਹੀ ਹੈ ਵੀ ਚੰਨੋ ਇੰਨੀ ਮੋਟੀ ਹੋ ਰਹੀ ਹੈ, ਇੰਨੀ ਮੋਟੀ ਹੋ ਰਹੀ ਹੈ, ਮਾੜਾ ਮੋਟਾ ਸਰੀਰ ਘਟਾ ਲੈ, ਫੇਰ ਕਿਤੇ ਜਾ ਕੇ ਕੋਈ ਪ੍ਰੋਗਰਾਮ ਲੱਗੂਗਾ। ਗੱਲਾਂ ਮਾਰਦੀ ਐ।
ਕੀ ਕਰ ਹੱਦ ਕਰਦੇ ਤੁਸੀਂ ਤੁਸੀਂ ਮੈਨੂੰ ਐ ਦੱਸੋ, ਆ ਪਤਲੇ ਹੋਣ ਨਾਲ ਗਾਉਣ ਦਾ ਕੀ ਸੰਬੰਧ ਹੈ? ਲੈ ਹੱਦ ਕਰਦਾ ਜੀ, ਪਹਿਲਾਂ ਤਾਂ ਪਾਸੇ ਹੋ, ਮੈਂ ਗੱਲ ਕਰਨੀ ਆ ਤੇਰੇ ਨਾਲ। ਨਾ ਮੈਨੂੰ ਐ ਮੈਨੂੰ ਐ ਦੱਸ,
ਧੱਕੇ ਦੇਖ ਕਿਵੇਂ ਮਰੀ ਜਾਂਦੀ ਐ। ਮੰਜੇ ਦੀ ਬਾਹੀ ਪਵਾ ਲੈ, ਹੁਣ ਟੁੱਟ ਜੂਗੀ।
ਮੇਰੀ ਗੱਲ ਸੁਣਦਾ ਨਹੀਂ ਹੈਗਾ, ਆਪਦੀ ਭਕਾਈ ਛੱਡੀ ਚੱਲੂ।
ਸੁਣਦਾ ਨੀ।
ਮੈਨੂੰ ਐ ਦੱਸ, ਆ ਗਾਣ ਦਾ ਮੋਟਾਪੇ ਤੋਂ ਕੀ ਸੰਬੰਧ ਹੈ? ਮੈਨੂੰ ਐ ਦੱਸ, ਆ ਸਿਮਰਨ ਧਾਂਦਲੀ, ਆ ਸੁਦੇਸ਼ ਕੁਮਾਰੀ, ਆ ਪ੍ਰਵੀਨ ਭਾਟਾ, ਆ ਦੀਪਕ ਢਿੱਲੋਂ, ਮੈਨੂੰ ਐ ਦੱਸ ਇਹਨਾਂ ਚੋਂ ਕਿਹੜੀ ਪਤਲੀ ਆ? ਇਹਨਾਂ ਨਾਲੋਂ ਤਾਂ ਮੈਂ ਬਹੁਤ ਪਤਲੀ ਆ। ਹਾਂ ਦੇਖ ਲੈ, ਬੇਸ਼ੱਕ ਮੋਟੀਆਂ ਨੇ ਪਰ ਗਾਣੇ 'ਚ ਚਿੱਬ ਕੱਢ ਰੱਖੇ ਨੇ ਇਹਨਾਂ ਨੇ। ਦੇਖ
ਉਹਨਾਂ ਨੇ ਤਾਂ ਚਿੱਬ ਕੱਢ ਰੱਖੇ ਨੇ, ਤੂੰ ਚਿੱਬ ਪਾਣੀ ਐ।
ਗੱਲ ਤਾਂ ਸੁਣ ਲੈ ਜੀ, ਚਿੱਬ ਤਾਂ ਚਿੱਬ ਤਾਂ ਮੈਂ ਵੀ ਕੱਢਦਾ, ਪਰ ਮੌਕਾ ਤਾਂ ਮਿਲਿਆ, ਤੇਰੇ ਵਰਗਾ ਮੈਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ।
ਗੱਲ ਤੇਰੀ ਸੁਣੀ ਹੋਈ ਐ। ਹੁਣ ਉਹ ਸਮਝਦੀ ਕਿਉਂ ਨਹੀਂ, ਸਮਝਦੀ ਕਿਉਂ ਨਹੀਂ?
ਦੇ
ਮੇਰਾ ਤੇਰੇ ਕੋਲੇ ਪ੍ਰੈਸ਼ਰ ਨਹੀਂ ਪੈਂਦਾ। ਜਦੋਂ ਆਪਾਂ ਖਾੜਾ ਲਾਣੇ ਐ ਲੱਗਦਾ ਜਿਵੇਂ ਤੂੜੀ ਵਾਲੇ ਕੁੱਪ ਕੋਲੇ ਕੱਟਾ ਬੰਨ ਰੱਖਿਆ ਹੋਵੇ।
ਫਿਰ ਤੂੰ ਮੋਟਾ ਹੋ ਜਾ।
ਹੈ ਭੈਣ ਦੀ ਡਾਂਗ, ਮੈਨੂੰ ਤੇਰੇ ਝੋਰੇ ਨੇ ਖਾ ਲਿਆ, ਮੋਟਾ ਕਿਵੇਂ ਹੋਵਾਂ?
ਦੇਖ
ਡਾਕਟਰ ਦਾ ਕਹਿੰਦਾ ਖੂਨ ਨਹੀਂ ਬਣਦਾ, ਅੱਠ ਗ੍ਰਾਮ ਰਹਿ ਗਿਆ, ਖਾੜਾ ਲੱਗਦਾ ਨਹੀਂ।
ਦੇਖ ਜੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਦੇਖੀ ਖਾ ਖਾ
ਕੀ ਸੁਣਾ, ਆਹੀ ਮੋਢਾ ਤੋੜਨ ਵਾਲਾ ਕਰਖਾ ਹੈ, ਜਦੋਂ ਪਾਸਾ ਮਾਰਦਾ ਉਰੀ ਚੀਸ ਪੈਂਦੀ ਐ।
ਖਾੜੇ ਤਾਂ ਦੇਖੀ ਆਪਣੇ ਬੁੱਕ ਹੋ ਨਹੀਂ ਰਹੇ। ਮੈਂ ਤਾਂ ਐ ਕਹਿੰਦੀ ਸੀ, ਦੇਖੀ ਉੱਥੇ
ਇੱਥੇ ਹਾਂ,
ਗੱਡੀ ਆਪਣੀ, ਐ ਕਰਦੇ ਆ ਆਪਾਂ ਇਹਨੂੰ ਵੇਚ ਕੇ ਇੱਕ ਕੈਸਟ ਰਿਲੀਜ਼ ਕਰਦੇ ਆ, ਜਦੋਂ ਗਾਣੇ ਉਹਦੇ ਸੁਪਰ ਹਿੱਟ ਹੋ ਗਏ ਫੇਰ ਦੇਖੀ ਇਹਦੇ ਨਾਲ ਦੀ ਆਪਾਂ ਚਾਰ ਪੰਜ ਗੱਡੀਆਂ ਲੈ ਲਾਂਗੇ।
ਵਾਹ
ਇੱਕ ਵਾਰੀ ਮੌਕਾ ਤਾਂ ਦੇ।
ਵਾਹ ਜੀ ਵਾਹ, ਬਹੁਤ ਚੰਗੀ ਸੋਚ ਹੈ ਤੇਰੀ, ਬਹੁਤ ਸਿਆਣੀ ਸੋਚ ਹੈ। ਭੈਣ ਦੀ ਡਾਂਗ, ਤੈਨੂੰ ਅਕਲ ਹੀ ਨਹੀਂ ਆਈ, ਅਕਲ ਹੀ ਨਹੀਂ ਆਈ ਹੈ। ਸਾਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਗੱਲਾਂ ਹੋ ਜਾਣਗੀਆਂ ਵੀ ਭੋਲੇ ਸਿੰਗਰ ਨੇ ਆਪਦੀ ਗੱਡੀ ਵੇਚਤੀ, ਆਪਦੀ ਗੱਡੀ ਵੇਚਤੀ, ਬੇਰੁਜ਼ਗਾਰ ਹੋ ਗਿਆ। ਨਾ ਜੇ ਕੱਲ ਨੂੰ ਗੱਡੀ ਵੇਚਤੀ ਨਾਲੇ ਫਿਰ ਸਾਈਕਲ ਤੇ ਜਾਇਆ ਕਰੇਂਗੀ। ਆਪਾਂ ਗਾਉਣ ਵਾਲੇ ਆ, ਸਿੰਗਰ ਐ, ਵਧਾਈ ਮੰਗਣ ਵਾਲੇ ਨਹੀਂ ਹੈਗੇ ਵੀ ਸਾਈਕਲ ਤੇ ਧਰ ਕੇ ਢੋਲਕੀ ਵਗ ਜਾਏਗੀ। ਹੂੰ।
ਬਸ ਕਰ ਜੀ, ਤੂੰ ਤਾਂ ਮੈਨੂੰ ਮੌਕਾ ਹੀ ਨਹੀਂ ਦਿੰਦਾ। ਹਾਂ ਦੇਖ ਲੈ ਮੇਰੀ ਆਵਾਜ਼ ਪਤਾ ਕਿੰਨੀ ਸੁਰੀਲੀ ਆ, ਦੇਖ। ਹਾਂ
ਭੈਣ ਦੀ ਡਾਂਗ ਲੈਣੀ, ਸਿਰ ਦੁਖਣ ਲਾਤਾ।
ਮੇਰੀ ਤਾਂ ਵੈਲਿਊ ਹੀ ਨਹੀਂ ਹੈਗੀ ਇਹ ਘਰ 'ਚ। ਸੁਣਦਾ ਨਹੀਂ ਜੀ, ਦੇਖ ਲੈ ਗੱਡੀ ਵਾਲਾ ਪਲਾਨ।
ਓ ਬਾਈ ਭੋਲੇ,
ਹਾਂ, ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ। ਭੋਲਾ ਕਿੱਥੇ ਆ ਜੀ?
ਹਾਂ, ਉਹ ਤਾਂ ਅੰਦਰ ਬੈਠੇ ਰਿਆਜ਼ ਕਰ ਰਹੇ ਨੇ। ਅਹ, ਖਾੜਾ ਬੁੱਕ ਕਰਾਉਣ ਆਏ ਹੋ ਤੁਸੀਂ?
ਖਾੜਾ ਖੂੜਾ ਕਾਹਨੂੰ ਬੁੱਕ ਕਰਾਉਣਾ ਬਾਈ, ਮੈਂ ਤਾਂ ਵਾਰਨਿੰਗ ਦੇਣ ਆਇਆ।
ਬਈ ਇੰਨੀ ਉੱਚੀ ਤਾਂ ਅਸੀਂ ਗਾਉਂਦੇ ਨਹੀਂ ਹੈਗੇ ਜਿਹੜੇ ਗਵਾਂਢੀਆਂ ਨੂੰ ਸੁਣੇ, ਵਾਰਨਿੰਗ ਦੇਣ ਆ ਗਏ ਤੁਸੀਂ।
ਐਵੇਂ ਵਾਰਨਿੰਗ ਨਹੀਂ, ਮੈਂ ਆਇਆ ਬਾਈ ਬਿਜਲੀ ਮਹਿਕਮੇ ਚੋਂ। ਮੈਂ ਭਾਈ ਤੁਹਾਡਾ ਗਵਾਂਢੀ ਨਹੀਂ ਹੈਗਾ, ਮੈਂ ਆਇਆ ਬਿਜਲੀ ਮਹਿਕਮੇ ਚੋਂ। ਤੁਹਾਡਾ ਜਿਹੜਾ ਬਿਜਲੀ ਦਾ ਬਿੱਲ ਹੈ ਪੂਰਾ ਪੈਂਤੀ ਹਜ਼ਾਰ ਹੋ ਰਿਹਾ। ਜਾਂ ਤਾਂ ਭਾਈ ਬਿੱਲ ਭਰ ਦਿਓ, ਨਹੀਂ ਤੁਹਾਡਾ ਮੀਟਰ ਪੱਟਿਆ ਜਾਊਗਾ।
ਨਾ ਨਾ ਬਈ, ਮੀਟਰ ਕਾਹਨੂੰ ਪੁੱਟ ਕੇ ਲੈ ਕੇ ਜਾਣਾ। ਬਈ ਮੈਂ ਤਾਂ ਐ ਕਹਿੰਦੀ ਸੀ, ਤੈਨੂੰ ਪਤਾ ਸ਼ਰਾਧ ਚੱਲ ਰਹੇ ਨੇ ਨਾ, ਮੰਦੀ ਚੱਲ ਰਹੀ ਹੈ, ਕੋਈ ਖਾੜਾ ਹੀ ਨਹੀਂ ਬੁੱਕ ਕਰਾਉਂਦਾ। ਆ ਇੱਕ ਬਸ ਖਾੜਾ ਲੱਗ ਜਾਂਦਾ ਇੱਕ ਸਾਡਾ, ਸਾਰੇ ਪੈਸੇ ਤੇਰੇ ਇੱਕ ਖਾੜੇ 'ਚ ਹੀ ਉਤਾਰ ਦਾਂਗੇ ਅਸੀਂ।
ਬਿਜਲੀ ਮਹਿਕਮਾ ਭਾਈ ਕੋਈ ਨਰਾਤੇ ਸਰਾਧ ਨਹੀਂ ਦੇਖਦਾ ਹੈਗਾ। ਤੁਹਾਡੇ ਕੋਲੇ ਪੂਰਾ ਇੱਕ ਹਫ਼ਤੇ ਦਾ ਟਾਈਮ ਹੈ, ਚੁੱਪ ਕਰਕੇ ਬਿੱਲ ਭਰ ਦਿਓ, ਨਹੀਂ ਤੁਹਾਡਾ ਮੀਟਰ ਪੱਟ ਕੇ ਲੈ ਜਾਂਗੇ। ਨਾਲੇ ਖਾੜਾ ਹੁਣ ਤੁਹਾਡਾ ਮੈਂ ਬਿਜਲੀ ਗ੍ਰਿਡ ਚ ਲਵਾ ਦਾਂ।
ਬਈ ਲਵਾ ਦੇ, ਤੈਨੂੰ ਪਤਾ ਬਾਹਲਾ ਸੋਹਣਾ ਗਾਉਂਦੇ ਅਸੀਂ, ਜਿੰਨੇ ਪੈਸੇ ਇਕੱਠੇ ਹੋਣਗੇ ਤੁਸੀਂ ਰੱਖ ਲਿਓ। ਇੱਕ ਬੋਲੀ ਪਾ ਕੇ ਸੁਣਾਵਾਂ ਤੈਨੂੰ ਇੱਕ?
ਨਾ ਨਾ, ਬਸ ਰਹਿਣ ਦੇ ਭਾਈ, ਕੋਈ ਲੋੜ ਨਹੀਂ ਬੋਲੀ ਦੀ। ਮੈਂ ਤਾਂ ਤੁਹਾਨੂੰ ਦੱਸਣ ਆਇਆ ਬਸ। ਨਹੀਂ ਤੁਹਾਡਾ ਇੱਕ ਹਫ਼ਤੇ 'ਚ ਮੀਟਰ ਪੱਟ ਦਾਂਗੇ, ਬਿੱਲ ਭਰ ਦਿਓ ਚੁੱਪ ਕਰਕੇ। ਮਜ਼ਾਕ ਹੀ ਸਮਝ ਰੱਖਿਆ ਤੁਹਾਨੇ।
ਕੋਈ ਨਾ ਭਰ ਦਾਂਗੇ ਬਈ। ਜੈ ਖਾਨ ਦਾ ਜਿਹੜਾ ਆਉਂਦਾ, ਕਦੇ ਕੋਈ ਬਿਜਲੀ ਦਾ ਬਿੱਲ ਲੈ ਕੇ ਆਉਂਦਾ, ਕਦੇ ਕੋਈ ਦੁੱਧ ਦਾ ਬਿੱਲ ਲੈ ਕੇ ਆਉਂਦਾ, ਕਦੇ ਕੋਈ ਰਾਸ਼ਨ ਦਾ ਬਿੱਲ ਲੈ ਕੇ ਆ ਜਾਂਦਾ। ਜੈ ਖਾਨ ਦਾ ਕੋਈ ਖਾੜਾ ਵਾਸਤੇ ਆਉਂਦਾ ਹੀ ਨਹੀਂ ਹੈਗਾ। ਮੈਂ ਤਾਂ ਗੇਟ ਖੋਲਦੀ ਵੀ ਥੱਕ ਗਈ, ਐਸੇ ਆਸ 'ਚ ਭੱਜੀਆਂ ਨੇ ਵੀ ਕੋਈ ਖਾੜੇ ਵਾਲਾ ਆਊਗਾ, ਪਰ ਕਿਸਮਤ ਹੀ ਮਾੜੀ ਚੱਲ ਰਹੀ ਆ। ਬੇ ਭੋਲੇ।
ਟੈਂਪੂ ਯਾਰ।
ਹੈਂ ਬਾਈ ਓਏ,
ਹਾਂ
ਮੈਂ ਕਹਿ ਰਿਹਾ ਸੀਗਾ ਊਂ ਤਾਂ ਤੂੰ ਬੰਦਾ ਸਿਆਣਾ ਬਿਆਣਾ, ਪਰ ਆਹ ਟੈਂਪੂ।
ਹਾਂ, ਉਹ ਮੂਰਖੋ, ਤੁਸੀਂ ਸਮਝਦੇ ਕਿਉਂ ਨਹੀਂ ਹੈਗੇ ਯਾਰ? ਆਪਣੇ ਘਰੇ ਰੋਟੀ ਪੱਕਦੀ ਹੋ ਜੂ, ਸਾਰਾ ਕੰਮ ਨਾ ਕਰਿਆ ਕਰਾਇਆ ਮਿਲੂਗਾ ਆਪਾਂ ਨੂੰ, ਮੌਜਾਂ ਕਰਾਂਗੇ ਆਪਾਂ, ਬਸ ਮੌਜਾਂ ਹੀ ਮੌਜਾਂ ਹੋਣਗੀਆਂ।
ਮੈਂ
ਹਾਂ।
ਓਏ ਉਹ ਤਾਂ ਠੀਕ ਆ ਬਾਈ, ਪਰ ਯਾਰ ਪਿੰਡ ਵਾਲੇ ਗੱਲਾਂ ਨਾ ਕਰਨਗੇ ਵੀ ਸਾਲੇ ਟੈਂਪੂ ਹੀ ਲਈ ਫਿਰਦੇ ਨੇ।
ਓਏ ਮੂਰਖਾ, ਗੱਲਾਂ ਦੀ ਗੱਲ ਕਰਦਾ ਯਾਰ ਤੂੰ? ਗੱਲਾਂ ਤਾਂ ਲੋਕ ਹੁਣ ਵੀ ਕਰਦੇ ਨੇ।
ਹੂੰ
ਆਹ ਜਦੋਂ ਕੱਪੜੇ ਧੋਂਦਾ ਹੁੰਦਾ, ਕਹਿੰਦੇ ਇਹ ਕੱਪੜੇ ਧੋ ਰਿਹਾ। ਜਦੋਂ ਤੂੰ ਪਾਥੀਆਂ ਚੱਕੀ ਆਉਣਾ ਹੁੰਦਾ, ਉਹ ਕਹਿੰਦੇ ਨੇ ਇਹ ਪਾਥੀਆਂ ਚੱਕੀ ਆਉਂਦਾ। ਉਹ ਗੱਲ ਸੁਣੋ, ਜਦੋਂ ਮੈਂ ਭਾਂਡੇ ਮਾਂਜਦਾ ਹੁੰਦਾ, ਬੀਹੀ ਚ ਬੁੜੀਆਂ ਹੱਸ ਹੱਸ ਲੰਘਦੀਆਂ ਨੇ ਵੀ ਹੋ ਦੇਖ ਭਾਂਡੇ ਮਾਂਜ ਰਿਹਾ। ਉਹ ਮੂਰਖੋ, ਜਦੋਂ ਘਰੇ ਟੈਂਪੂ ਆ ਜਾਊਗਾ, ਸਾਰੇ ਕੰਮ ਉਹ ਆਪ ਕਰਿਆ ਕਰੂ, ਕੱਪੜੇ ਧੋਤੇ ਤਾਂ ਹੀ ਮਿਲਿਆ ਕਰਨਗੇ, ਹੈ ਭਾਂਡੇ ਮਾਂਜੇ ਮਜਾਏ ਮਿਲਿਆ ਕਰਨਗੇ।
ਹੈਂ ਸੱਚੀ?
ਹਾਂ, ਤੇ ਅੱਗ ਮੱਚਦੀ ਹੋਊਗੀ ਤੇ ਆਪਾਂ ਗਰਮ ਗਰਮ ਪਾਣੀ ਨਾਲ ਨਹਾਇਆ ਕਰਾਂਗੇ, ਤਾਂ ਕਿੰਨੀਆਂ ਮੌਜਾਂ ਹੋ ਜਾਣਗੀਆਂ ਯਾਰ।
ਹਾਂ ਹਾਂ, ਰੋਟੀ ਵੀ ਪਕਾ ਕੇ ਦਿਆ ਕਰੂਗੀ?
ਲਾਹੌਰ ਕੀ ਨਾ ਰੋਟੀ ਪਕਾਊ।
ਉਹ ਸੰਗ ਜੀ ਤਾਂ ਫੇਰ ਵੀ ਲੱਗਿਆ ਕਰੂ ਬਾਈ, ਕਿਹੜੇ ਮੂੰਹ ਨਾਲ ਬਾਹਰ ਨਿਕਲਿਆ ਕਰਾਂਗੇ।
ਲੈ ਮੂੰਹ ਦੀ ਗੱਲ ਕਰਦਾ ਓਏ, ਆਹੀ ਪਥਾੜਿਆਂ ਨਾਲ ਬਾਹਰ ਨਿਕਲਿਆ ਕਰਾਂਗੇ। ਮੇਰਾ ਦਿਮਾਗ ਨਾ ਖਾਓ ਤੁਸੀਂ, ਜਿਹੜਾ ਕੰਮ ਵਿਚੋਲੇ ਨੇ ਕਿਹਾ ਉਹ ਕੰਮ ਕਰੋ।
ਚਲੋ ਫਿਰ।
ਆ ਜਾਓ।
ਦੀਪੀ, ਦੀਪੀ ਬਾਈ।
ਹਾਂਜੀ ਵੀਰੇ।
ਹੋਰ ਕੀ ਹਾਲ ਆ ਬਾਈ?
ਵਧੀਆ ਬਾਈ।
ਠੀਕ ਆ?
ਹਾਂਜੀ।
ਹੋਰ ਘਰ ਪਰਿਵਾਰ ਤੇਰਾ?
ਸਭ ਵਧੀਆ।
ਅਸੀਂ ਬਾਈ ਤੇਰੇ ਕੋਲੇ ਕੰਮ ਆਏ ਸੀਗੇ।
ਦੱਸੋ।
ਤੁਹਾਡੇ ਟੈਂਪੂ ਹੈਗਾ?
ਸਾਲੇ ਬਣੇ ਆ ਟੈਂਪੂ ਦੇ। ਭੱਜ ਉੱਥ।
ਉਹ ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ ਬਾਈ? ਜੇ ਜੇ ਟੈਂਪੂ ਹੈਗਾ ਦੇ ਦੇ, ਨਹੀਂ ਨਹੀਂ ਅਸੀਂ ਗਾਹਾਂ ਲੰਘ ਜਾਂਦੇ ਹਾਂ, ਹੋਰ
ਜੁੱਤੀ ਕੱਢਾਂ ਹੁਣ ਮੈਂ।
ਜਾਂਦੇ ਆ।
ਵਗ ਜਾਂਦੇ ਆ। ਇਹ ਵੀ ਗੁ- ਗੁੱਸਾ ਹੀ ਕਰ ਲਿਆ ਦੱਸ ਯਾਰ।
ਆ ਜਾਓ, ਪੂਰੀ ਸਿਆਪਾ ਗਲ ਪਾ ਲਿਆ ਸੀ।
ਉਹ ਦੇ- ਦੇਖੀ ਦੀਪੀ ਕਿਹੋ ਜਿਹਾ ਬੰਦਾ, ਮੂਰਖ ਹੀ ਹੈ ਬੰਦਾ ਯਾਰ।
ਓਹੋ, ਜਮੀ ਮੂਰਖਾ ਯਾਰ, ਕੋਈ ਗੱਲ ਬਣੀ ਸੀਗੀ।
ਮਾਂਗਰੀ ਪੁੱਛੀ ਹੈ ਵੀ ਜੇ ਟੈਂਪੂ ਹੈਗਾ ਦੱਸ ਦੇ, ਜੇ ਨਹੀਂ ਹੈਗਾ ਭਾਈ ਅਸੀਂ ਕਿਤੇ ਹੋਰ ਪਤਾ ਕਰ ਲੈਂਦੇ ਹਾਂ।
ਆਪਾਂ ਹੋਰ ਪਤਾ ਕਰ,
ਇਹ ਇਹ ਕੋਈ ਗੱਲ ਬਣੀ ਪਈ ਐ ਬੰਦੇ।
ਇਹ ਤਾਂ ਬਹੁਤ ਗਲਤ ਗੱਲ ਆ।
ਓਏ ਹੋਏ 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 ਹੋਏ। ਹਾਂ ਹਾਂ ਹਾਂ
ਤੂੰ ਗੱਲ ਕਰੀ।
ਹਾਂ ਕਿ ਕਿਵੇਂ ਕਿਵੇਂ ਹੋ ਫਿਰ? ਲੈ ਉਹ ਆਹੋ, ਅਸੀਂ ਤਾਂ ਤੁਹਾਨੂੰ ਐਂ ਪੁੱਛਦੇ ਸੀਗੇ, ਤੁਹਾਡੇ ਨਾਲ ਗੱਲਬਾਤ ਜੀ ਕਰਨੀ ਸੀ ਅਸੀਂ ਵੀ ਤੁਸੀਂ ਸਾਨੂੰ ਤਿੰਨਾਂ ਨੂੰ ਪਿਆਰ ਕਰੋਗੇ?
ਸ਼ਟ ਅਪ, ਮੋਇਆ ਨਾ ਹੋ।
ਆਹੋ, ਸਾਨੂੰ ਤਾਂ ਨਾ ਵਿਚੋਲੇ ਨੇ ਕਿਹਾ ਸੀਗਾ ਵੀ ਤੁਸੀਂ ਟੈਂਪੂ ਲੈ ਲਓ।
ਲੈ ਲਓ ਫਿਰ। ਮੰਨ ਗਏ।
ਲੈ ਤਾਂ ਲਵਾਂਗੇ, ਐਂ ਕਹਿੰਦੇ ਸੀਗੇ ਵੀ ਤੁਸੀਂ ਸਾਡੇ ਤਿੰਨਾਂ ਚੋਂ ਕਿਹਨੂੰ ਪਿਆਰ ਕਰੋਗੇ?
ਹਾਏ ਮੈਂ ਮਰ ਗਈ ਤਿੰਨਾਂ ਨਾਲ।
ਹਾਂ ਹਾਂ।
ਹਾਏ, ਇਹ ਵੀ ਸੋਹਣਾ, ਇਹ ਵੀ ਲੰਬਾ ਲੰਬਾ ਸੋਹਣਾ ਹੈ। ਨਹੀਂ, ਮੈਂ ਤਾਂ ਤੈਨੂੰ ਇਕੱਲੇ ਨੂੰ ਪਿਆਰ ਕਰੂੰਗਾ।
ਚੱਲ ਫਿਰ ਘਰੇ ਜਾ ਕੇ ਆਪਾਂ ਤੈਨੂੰ ਕੰਮ ਕਾਰ ਸਮਝਾਉਣੇ ਫਿਰ।
ਚੱਲ ਆ ਜਾ,
ਚੱਲ ਚੱਲ ਚੱਲ, ਆ ਫੇਰ ਫੜੇ, ਉਹ ਵੀ ਉਹ ਵੀ ਫੜੇ ਫਿਰ। ਆ ਆ ਫੜ ਕੇ ਰੱਖੋ, ਆ ਫੜ ਕੇ ਰੱਖੋ ਬਸ।
ਆ ਜਾ ਫਿਰ।
ਲੈ ਲੈ ਇੱਥੇ ਦਾ, ਇੱਥੇ ਬੈਠੋ ਟੈਂਪੂ ਜੀ। ਆਹੋ, ਨਾਲੇ ਅਸੀਂ ਤੁਹਾਨੂੰ ਉਹ ਪੁੱਛਦੇ ਸੀਗੇ ਟੈਂਪੂ ਜੀ, ਤੁਸੀਂ ਰੋਟੀ ਬਣਾ ਲੈਂਦੇ ਹੋ?
ਰੋਟੀ ਦੀ ਕੀ ਗੱਲ ਕਰਦੇ ਹੋ ਤੁਸੀਂ? ਮੈਂ ਤਾਂ ਪਰੌਂਠੇ ਬਣਾਉਣੀ ਆ ਨਰਸ ਦੀ ਰੁਮਾਲ ਵਰਗੇ ਚਿੱਟੇ ਚਿੱਟੇ।
ਤੇ ਟੈਂਪੂ ਜੀ ਭਾਂਡੇ ਧੋ ਲੈਨੇ ਆ?
ਵੇ ਭਾਂਡੇ, ਭਾਂਡਿਆਂ ਦੀ ਤੂੰ ਗੱਲ ਕਰਦਾ, ਤੁਹਾਡੇ ਬੂਥਿਆਂ ਨੂੰ ਸੋਹਣੇ ਕੱਢ ਦੂੰਗੀ।
ਹਾਂਜੀ ਟੈਂਪੂ ਜੀ, ਤੁਸੀਂ ਕੱਪੜੇ ਵੀ ਧੋ ਲੈਂਦੇ ਹੋ?
ਕੱਪੜਿਆਂ ਦੀ ਕੀ ਗੱਲ ਕਰਦਾ ਤੂੰ? ਕੱਪੜਿਆਂ ਨੂੰ ਤਾਂ ਮੈਂ ਨਖੇਰ ਦੂੰਗੀ। Washing powder Nirma, washing powder Nirma.
ਓਏ ਊਂ ਕੁੱਤਿਆਂ ਵਾਂਗੂ ਭਕਾਈ ਮਾਰੀ ਜਾਂਦਾ ਤੂੰ। ਮੇਰੀ ਗੱਲ ਸੁਣ ਲੈ, ਇਹਨੂੰ ਟੈਂਪੂ ਜੀ ਨੂੰ ਤਾਂ ਮੈਂ ਆਪੇ ਸਮਝਾ ਦੂੰ ਸਾਰੀਆਂ ਗੱਲਾਂ। ਤੇ ਤੁਹਾਨੂੰ ਪਤਾ ਨਹੀਂ ਵੀ ਸਿਆਣਾ ਕੌਣ ਆ?
ਬਾਈ ਤੂੰ।
ਹਾਂ ਫਿਰ ਮੈਂ, ਤੂੰ ਐ ਕਰੋ, ਜਾ ਬਿੱਕਰ ਵਿਚੋਲੇ ਨੂੰ ਬੁਲਾ ਕੇ ਲਿਆ ਵੀ ਅਸੀਂ ਟੈਂਪੂ ਲਿਆਂਦਾ। ਜਾ, ਹਾਂ ਭੱਜ ਕੇ ਜਾ।
ਤੇ ਤੁਸੀਂ ਜੀ ਉਹ ਵੀ ਮੇਰਾ ਮਤਲਬ ਜਿਵੇਂ ਆਹ ਮੰਜੇ, ਪੀੜ੍ਹੀਆਂ, ਕੱਪੜੇ ਸਿਉਣੇ, ਇਹ ਇਹ ਸਿਉਂ ਲੈਂਦੇ ਹੋ?
ਤੁਸੀਂ ਫਿਕਰ ਕਾਹਦਾ ਕਰਦੇ ਹੋ, ਮੈਂ ਤਾਂ ਡਿਜ਼ਾਈਨ ਪਾ ਪਾ ਬਣਾ ਦੂੰ।
ਆਹ, ਠੀਕ ਆ, ਠੀਕ ਆ ਜੀ।
ਹਾਂ,
ਤੇ ਜ- ਜ- ਜਿਵੇਂ ਆਪਣਾ ਆਹ ਫਰਸ਼ ਲੱਗਿਆ ਹੈ ਅੰਦਰ ਕਮਰੇ ਦੇ ਵਿੱਚ, ਪੋਚਾ ਚੰਗੀ ਤਰ੍ਹਾਂ ਲਾ ਦਿਓਗੇ?
ਤੁਹਾਡੇ ਮੂੰਹ ਨਾ ਵੱਧ ਚਮਕਾ ਦੂੰ।
ਟੈਂਪੂ ਜੀ, ਤੁਸੀਂ ਤਾਂ ਸਾਰੇ ਕੰਮ ਕਰ ਲੈਂਦੇ ਹੋ। ਲੈ ਹੁਣ ਪਤਾ ਲੱਗ ਜੀ। ਟੈਂਪੂ ਜੀ, ਤੁਹਾਡੇ ਤਾਂ ਹੱਥ ਜਮਾਂ ਕੂਲੇ ਕੂਲੇ ਨੇ। ਓਏ ਮੇਰੀ ਗੱਲ ਸੁਣ, ਤੂੰ ਐ ਕਰ, ਟੈਂਪੂ ਨੂੰ ਅੰਦਰ ਵਾੜ ਦੇ।
ਨਹੀਂ।
ਬਿਕਰਾ ਨਾ ਜਿਹੜਾ, ਉਹਦੀ ਨਜ਼ਰ ਬਾਹਲੀ ਭੈੜੀ ਆ, ਕਿਤੇ ਆਪਣੇ ਟੈਂਪੂ ਨੂੰ ਨਜ਼ਰ ਨਾ ਲਾ ਦੇ। ਤੁਸੀਂ ਅ- ਅੰਦਰ ਵਗ ਜਾਓ ਜੀ। ਹਾਂ। ਜਦੋਂ ਹਾਕ ਮਾਰਾਂਗੇ ਟੈਂਪੂ ਜੀ, ਉਦੋਂ ਆਇਓ।
ਮਾੜੀ ਕਿਸਮਤ ਮੇਰੀ ਆ, ਕਿੱਥੋਂ ਭੋਲੇ ਨਾਲ ਵਿਆਹ ਕਰਾ ਲਿਆ। ਮੈਨੂੰ ਕਹਿੰਦਾ ਹੁੰਦਾ ਸੀ ਵਿਆਹ ਤੋਂ ਪਹਿਲਾਂ ਆਪਾਂ ਵਿਆਹ ਕਰਾ ਲੈਨੇ, ਆਪਣੀ ਜੋੜੀ ਤਾਂ ਖਾੜਿਆਂ 'ਚ ਐ ਚੱਲੂਗੀ ਜਿਵੇਂ ਅਮਰਜੋਤ ਚਮਕੀਲਾ। ਹੋਰ ਛੱਬੀ ਛੱਬੀ ਖਾੜੇ ਲਾਇਆ ਕਰਾਂਗੇ ਸਾਲ 'ਚ। ਕੰਜਰ ਦਾ ਜਿੱਦਣ ਦਾ ਅੱਜ ਤੱਕ ਵਿਆਹ ਹੋਇਆ ਇੱਕ ਖਾੜਾ ਨਹੀਂ ਬੁੱਕ ਹੋਇਆ। ਖਾੜਾ ਛੱਡ ਕਿਸੇ ਨੇ ਭੋਗ ਤੇ ਨਹੀਂ ਬੁਲਾਇਆ ਹੈਗਾ ਸਾਨੂੰ ਤਾਂ। ਕੀ ਕਰਾਂ, ਮੈਂ ਤਾਂ ਫਸ ਗਈ ਇਹਦੇ ਨਾਲ ਵਿਆਹ ਕਰਾ ਕੇ। ਬੁਲਾਊਗਾ ਵੀ ਕੋਈ ਕਿਵੇਂ, ਫਾਟੇ ਸਪੀਕਰ ਵਰਗੀ ਤੇ ਇਹਦੀ ਆਵਾਜ਼। ਇਹਦੇ ਨਾਲੋਂ ਚੰਗਾ ਤਾਂ ਬਘੇਲਾ ਸੀ, ਬੇਸ਼ੱਕ ਸਿਰੇ ਦਾ ਲੰਡਾ ਲੁੱਚਾ ਸੀ, ਪਰ ਫਿਰ ਵੀ ਸਾਲ ਚ ਨੂੰ ਅੱਠ ਦਸ ਖਾੜੇ ਤਾਂ ਲੱਗ ਹੀ ਜਾਂਦੇ ਨੇ। ਉਹਦੇ ਨਾਲ ਹੀ ਵਿਆਹ ਕਰਾ ਲੈਂਦੀ, ਚੰਗੀ ਰਹਿੰਦੀ।
ਹੁਣ ਕਰਾ ਲੈ ਬਘੇਲੇ ਨਾਲ ਵਿਆਹ, ਨਾ ਬਘੇਲਾ ਬੁੜਾ ਹੋਇਆ ਨਾ ਤੂੰ ਬੁੜੀ ਹੋਈ, ਮੇਰਾ ਖੇੜਾ ਤਾਂ ਛੁੱਟੂਗਾ।
ਐ ਨੀ ਖੇੜਾ ਛੱਡਦੀ ਹੁਣ ਮੈਂ ਤੇਰਾ, ਹੁਣ ਤਾਂ ਤੇਰੇ ਲੜਨ ਲੱਗ ਗਈ, ਤੇਰੇ ਤਾਂ ਹਿੱਕ ਤੇ ਦੀਵਾ ਬਾਲ ਕੇ ਬੈਠੂ ਇੱਥੇ ਹੀ।
ਹੂੰ ਮੇਰੇ ਨਾਲ ਤਾਂ ਉਹ ਕੰਮ ਹੋ ਗਿਆ ਜਿਵੇਂ ਕਹਿੰਦੇ ਨੇ ਆਪਣੇ ਘਰੇ ਕੋਈ ਡੰਗਰ ਪਸ਼ੂ ਮਾੜਾ ਆ ਜਾਂਦਾ, ਘਰੇ ਵਾਧਾ ਨਹੀਂ ਹੁੰਦਾ ਹੈਗਾ, ਘਰ ਮੁੱਦਾ ਵੱਜ ਜਾਂਦਾ।
ਹਾਂ ਤੂੰ ਤਾਂ ਪਾ
ਜਿੱਦੇ ਦੀ ਤੂੰ ਆਈ ਆਂ ਮੇਰਾ ਘਰ ਤਾਂ ਮੁੱਦਾ ਵੱਜ ਗਿਆ।
ਨਾ ਕੀ ਮੁੱਦਾ ਵੱਜ ਗਿਆ ਤੇਰਾ ਵੇ ਕੰਜਰਾ? ਤੇਰਾ ਘਰ ਤਾਂ ਮੈਂ ਸਵਾਰ ਰੱਖਿਆ, ਜੇ ਕੋਈ ਹੋਰ ਆ ਜਾਂਦੀ ਨਾ ਤੇਰੇ ਲਾਂਦੀ ਚਾਰ ਖੋਸੜੇ, ਫੇਰ ਤੈਨੂੰ ਪਤਾ ਲੱਗਦਾ। ਮੇਰੇ ਕਰਕੇ ਘਰ ਬੰਨਿਆ ਪਿਆ ਤੇਰਾ, ਹਲੇ ਕਹਿੰਦਾ ਘਰ ਉੱਜੜ ਗਿਆ।
ਹੂੰ ਭੈਣ ਦੀ ਮੈਨੂੰ ਰੋਜ਼ੇ ਗੁਲਗੁਲੇ ਬਣਾ ਕੇ ਦਿੰਨੀ ਆ, ਆਹ ਸੂਈ ਨਕੰਦੀ ਨਹੀਂ ਤੇਤੋਂ ਲੋਟ ਆਂਦਾ।
ਲੈ ਕੰਮ ਆ ਇਹ, ਸਿਲਾਈ ਕਰਦੀ ਆ, ਕੱਪੜੇ ਤਾਂ ਆਉਣਗੇ ਫਿਰ ਮੇਰੇ ਕੋਲੇ। ਤੂੰ ਖਾਲੇ ਤਾਂ ਲਵਾਉਣ ਲੈ ਕੇ ਜਾਂਦਾ ਨੀ, ਸੋਚਦੇ ਚਲੋ ਦੋ ਚਾਰ ਸੌ ਰੁਪਏ ਇੱਧਰੋਂ ਹੀ ਆ ਜਾਂਦਾ।
ਜਿੱਦੇ ਦੀ ਮੇਰੀ ਮਾਂ ਮਰੀ ਆ, ਮੇਰੀ ਜ਼ਿੰਦਗੀ ਚੋਂ ਸੇਵੀਆਂ, ਗੁਲਗੁਲੇ, ਪਕੌੜੇ ਸਾਰੇ ਖਤਮ ਹੋ ਗਏ। ਨਹੀਂ ਜਦੋਂ ਇਹੋ ਜਿਹਾ ਮੌਸਮ ਹੁੰਦਾ ਦੀ ਰਗੀਨ, ਮੇਰੀ ਮਾਂ ਪੂੜੇ, ਗੁਲਗੁਲੇ, ਸੇਵੀਆਂ ਬਣਾ ਕੇ ਦਿੰਦੀ।
ਆ ਬੇ ਮਰਨਿਆ, ਬਸ ਆ ਸਵਾਦਾ ਪਿੱਛੇ ਹੀ ਫਿਰਦਾ ਰਹੀ, ਆ ਖਾ ਖਾ ਕੇ ਤੇ ਗਲੇ ਦਾ ਤੈਨੇ ਬੈਂਡ ਵਜਾਇਆ ਪਿਆ। ਵਿਆਹ ਚਟੋਰੀਆਂ ਚੀਜ਼ਾਂ ਨੂੰ ਛੱਡ ਕੇ ਮਾੜਾ ਮੋਟਾ ਖਾੜਿਆਂ ਬਾਰੇ ਸੋਚ ਲੈ। ਵਿਆਹ ਦੇਖ ਲੈ ਬਘੇਲਾ ਤੇ ਸੁੱਖੀ ਮੌਜਾਂ ਮਾਰਦੇ ਨੇ, ਦੇਖ ਲੈ ਸਾਲ ਚ ਨਾ ਦਸ ਬਾਰਾਂ ਖਾੜੇ ਤਾਂ ਲਾ ਹੀ ਲੈਂਦੇ ਨੇ, ਮਹੀਨੇ ਚ ਇੱਕ ਖਾੜਾ ਤਾਂ ਲਾਉਂਦੇ ਨੇ। ਦੇਖ ਲੈ ਜਿੱਦਣ ਦਾ ਵਿਆਹ ਹੋਇਆ ਇੱਕ ਖਾੜਾ ਨਹੀਂ ਲਾਇਆ।
ਹੁਣ ਖਾੜਾ ਤਾਂ ਲਾ ਤਾਂ ਰੱਖਿਆ ਬਘੇਲਾ ਸੁੱਖੀ, ਬਘੇਲਾ ਸੁੱਖੀ ਤਾਂ ਸਿਗਰਟਾਂ ਵੀ ਪੀਂਦੇ ਨੇ, ਜਰਦਾ ਵੀ ਖਾਂਦੇ ਨੇ, ਦਾਰੂ ਵੀ ਪੀਂਦੇ ਨੇ। ਹੁਣ ਨਸ਼ੇ ਲੱਗ ਜਾ ਮੈਂ ਕਰਨ, ਬਘੇਲਾ ਸੁੱਖੀ ਦੀ ਰੀਸ ਕਰਾਂ ਮੈਂ?
ਨਸ਼ੇ ਨੂੰ ਨਹੀਂ ਕਹਿੰਦੀ। ਵੇ ਮੇਰੀ ਗੱਲ ਸੁਣ ਲੈ,
ਤੇਰੀਆਂ ਸੁਣਦਾ ਐ।
ਮੈਨੂੰ ਨਹੀਂ ਪਤਾ, ਆਹ ਹਫਤੇ ਦੇ ਵਿੱਚ ਨਾ ਕਿਤੋਂ ਵੀ ਜਾ ਖਾੜਾ ਬੁੱਕ ਕਰਕੇ ਲੈ ਕੇ ਆ, ਮੈਂ ਮੈਂ ਤਾਂ ਗਾਉਣਾ ਸਟੇਜ ਤੇ ਹੁਣ।
ਲੈ ਸਟੇਜ ਤੇ, ਹੁਣ ਸਟੇਜ ਤੇ ਗਾਣ ਵਾਲਾ ਸਰੀਰ ਰਹਿ ਗਿਆ ਤੇਰਾ? ਵੱਡੀ ਅਮਰਜੋਤ, ਸਰੀਰ ਤਾਂ ਦੇਖ ਲੈ, ਸਟੇਜ ਤੇ ਚੜਨ ਵਾਲਾ ਹੈ। ਜੇ ਸਟੇਜ ਟੁੱਟ ਗਈ ਮੇਰਾ ਰਹਿਣਾ ਕੱਖ ਨਹੀਂ, ਤੇਰਾ ਜਾਣਾ ਕੱਖ ਨਹੀਂ। ਗੱਲਾਂ ਮਾਰਦੀ ਐ। ਜੇ ਕੋਈ ਖਾੜਾ ਬੁੱਕ ਕਰਾਉਣ ਆਊਗਾ ਫੇਰੇ ਖਾੜਾ ਲਾਵਾਂਗੇ। ਹੁਣ ਕਿਸੇ ਦੇ ਮੈਂ ਪੈਰੀਂ ਹੱਥ ਲਾਵਾਂ ਵੀ ਸਾਤੋਂ ਖਾੜਾ ਲਵਾ ਲਓ?
ਮੇਰੀ ਗੱਲ ਸੁਣ ਲੈ, ਜਾ ਕੇ ਚਾਹੇ ਪੈਰੀ ਹੱਥ ਹੀ ਲਾਣੇ ਪੈ ਜਾਣ। ਮ, ਤੈਨੂੰ ਪਤਾ ਲੋਕ ਟੀਚਰਾਂ ਕਰਦੇ ਨੇ। ਮੇਰੀ ਸਹੇਲੀ ਦਾ ਫੋਨ ਆਇਆ ਸੀਗਾ ਸਵੇਰੇ, ਮੈਨੂੰ ਕਹਿੰਦੀ ਬਘੇਲਾ ਸੁੱਖੀ ਤਾਂ ਖਾੜੇ ਲਾਏ ਜਾਂਦੇ ਨੇ ਤੇ ਤੁਹਾਡਾ ਇੱਕ ਵੀ ਖਾੜਾ ਨਹੀਂ ਲੱਗਿਆ। ਉਦੋਂ ਤਾਂ ਬੜਾ ਚੰਬਲ ਚੰਬਲ ਕਹਿੰਦੇ ਸੀ ਵੀ ਮੇਰੇ ਤਾਂ ਨੱਕ ਕੱਟ ਗਈ।
ਲੈ ਦੇਖ, ਇਹ ਮਾੜਾ ਮੋਟਾ ਉਹ ਹੱਥ ਪੈਰ ਮਾਰਦੇ ਨੇ, ਤੂੰ ਤਾਂ ਗੋ ਬਣ ਕੇ ਮੰਜੇ ਤੇ ਬੈਠੀ ਰਹਿਣੀ ਆ। ਉਹ ਬਾਜੇ ਨੂੰ ਸਿਉਂਖ ਪੈ ਰਹੀ ਐ, ਤੈਨੂੰ ਕਿਹਾ ਤੂੰ ਚ ਮਿੱਟੀ ਦਾ ਤੇਲ ਪਾ ਦੇ, ਪਾਤਾ? ਉਹ ਤਾਂ ਮੇਰੇ ਸਾਲੇ ਦਾ ਵਿਚਾਲੋਂ ਪੱਟ ਗਿਆ, ਸਾਲੇ ਖਾੜੇ ਭਾਲਦੀ ਐ।
ਮਿੱਟੀ ਦਾ ਤੇਲ ਲਿਆ ਕੇ ਦੇਵੇਂਗਾ ਤਾਂ ਹੀ ਲਾਉਂਗੀ।
ਮੇਰੇ ਸਾਲੇ ਦਾ ਬੰਦ ਕਰਤਾ ਸਰਕਾਰ ਨੇ, ਮੈਂ ਕੀ ਕਰਾਂ? ਮਿੱਟੀ ਦਾ ਤੇਲ ਕਿੱਥੋਂ ਲਿਆ ਕੇ ਦੇਵਾਂ?
ਐ ਕਰਦੇ, ਥੋੜਾ ਜਿੱਥੋਂ ਮਰਜ਼ੀ ਲਿਆ ਕੇ ਦੇ ਦੇ, ਮੈਂ ਆਪਦੇ ਉੱਤੇ ਪਾ ਲੈਣੀ, ਅੱਗ ਲਾ ਕੇ ਮਰ ਜਾਣੀ ਆ, ਤੇਰੀ ਜਾਨ ਸਖਾਲੀ ਹੋ ਜੂਗੀ।
ਪਾ ਲੈ ਪਾ ਲੈ, ਹੋਰ ਮੈਂ ਕੀ ਭਾਲਦਾ, ਮੇਰੀ ਜਾਨ ਤਾਂ ਬਚ ਜੂਗੀ।
ਬਸ ਮਰਿਆ ਹੀ ਭਾਲਦਾ ਮੈਨੂੰ।
ਭਾਲਦਾ ਨਾਲੇ ਹੋਰ।
ਉਹ ਭੋਲਿਆ, ਭਰਜਾਈ ਨਾਲ ਕਿਵੇਂ ਲੜੀ ਜਾਂਦਾ?
ਮੈਂ ਕ- ਤੇਰੀ ਭਰਜਾਈ ਨਾਲ ਲੜਾਂ ਜਾਂ ਨਾ ਲੜਾਂ, ਤੈਨੂੰ ਬਿਲਾਂ ਦਾ ਹੈ। ਤੈਂ ਨਹੀਂ ਮੇਰਾ ਬੇੜਾ ਡੋਬਿਆ। ਜੇ ਚੰਗਾ ਭਲਾ ਉੱਥੇ ਦਫ਼ਤਰ 'ਚ ਬੈਠਿਆ ਰਹਿੰਦਾ, ਲੋਕਾਂ ਦੇ ਫੋਨ ਸੁਣਦਾ, ਬੁਕਿੰਗ ਹੁੰਦੀ, ਟਾਈਮ ਤੇ ਤਾਂ ਪਹੁੰਚਦਾ ਨਹੀਂ ਤੀ, ਟਾਈਮ ਤੇ ਕੋਈ ਗੱਲ ਨਹੀਂ ਸੁਣਦਾ ਦੀ ਕਿਸੇ ਦੀ। ਉੱਤੇ ਤਾਂ ਹਫ਼ਤੇ 'ਚ ਬੈਠ ਕੇ ਇੱਕ ਲੈ ਕੇ ਮੋਟਾ ਸੰਤਰਾ, ਦੋ ਲੈ ਕੇ ਆਂਡੇ, ਟੀਟੀ ਹੋ ਜਾਂਦਾ ਤੀ।
ਤੇਰੇ ਭਾਅ ਦਾ ਮੈਂ ਮੋਟਾ ਸੰਗਤਰਾ ਪੀ ਜਾਂਦਾ, ਕਿਸ ਦਾ ਫੋਨ ਹੀ ਨਹੀਂ ਆਉਂਦਾ ਹੈਗਾ ਵੀ ਭੋਲੇ ਨੂੰ ਬੁੱਕ ਕਰ ਲੋ।
ਹੂੰ, ਲੈ ਬੁੱਕ ਕਰ ਲੋ। ਜਿੰਨੇ ਕਲਾਕਾਰ ਡੋਬੇ ਨੇ, ਆਹ ਸਾਜੀਆਂ ਨੇ ਡੋਬੇ ਨੇ।
ਵੇ ਮੇਰੀ ਗੱਲ ਸੁਣ ਲੈ ਭਰਾਵਾ, ਦੇਖ ਜੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਬੁੱਕ ਨਹੀਂ ਹੁੰਦਾ, ਕੋਈ ਮਰਗਤ ਦਾ ਹੀ ਕਰ ਲਾ, ਮਾੜਾ ਮੋਟਾ ਮਾਰਕੀਟ ਚ ਆਉਣ ਜੋਗੇ ਤਾਂ ਹੋਵਾਂਗੇ।
ਉਹ ਭਾਬੀ, ਤੁਹਾਡੇ ਪ੍ਰੋਗਰਾਮਾਂ ਕਰਕੇ ਕਿਹਦਾ ਬੁੜਾ ਮਾਰਦਾ ਮੈਂ? ਨਾਲੇ ਮੈਂ ਤਾਂ ਤੁਹਾਡੇ ਰੇਟ ਵੀ ਡਾਊਨ ਕਰਕੇ ਦੇਖ ਲਏ, ਕੋਈ ਬੁੱਕ ਹੀ ਨਹੀਂ ਕਰਾਉਂਦਾ ਹੈਗਾ। ਜਦੋਂ ਵੀ ਭੋਲੇ ਦਾ ਨਾਂ ਲੈਣਾ, ਤੇਰਾ ਨਾਂ ਲੈਣਾ, ਅਗਲਾ ਭੱਜ ਜਾਂਦਾ।
ਲੱਗ ਤਾਂ ਮੇਰੇ ਸਾਲੇ ਜੀਭ ਵਾਲੀ ਗੋਲੀ ਤੇ ਰਿਹਾ, ਸਾਰਾ ਤਾਂ ਕੰਮਣ ਲੱਗ ਰਿਹਾ। ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਤੀ ਵੀ ਮੇਰਾ ਭੱਠਾ ਤਾਂ ਬੈਠੂਆ, ਜਦੋਂ ਮੇਰੇ ਗੀਤ 'ਚ ਤੀ ਆ ਆ ਤੂੰ ਕਰਦਾ ਤੀ ਹਾਏ ਹਾਏ ਹਾਏ, ਤੇਰੀ ਹਾਏ ਹਾਏ ਲੈ ਕੇ ਬੈਠੀ ਸਾਨੂੰ।
ਸਹੀ ਗੱਲ ਹੈ ਜੀ, ਇਹਦੀ ਉਸੇ ਹਾਏ ਨੇ ਆਪਣਾ ਭੱਠਾ ਗੁੱਲ ਕੀਤਾ।
ਹੂੰ। ਮੇਰੀ ਜੇ ਹਜੇ ਵੀ ਮੰਨਦੀ ਆ, ਸਟੇਜ ਸੈਕਟਰੀ ਬਦਲ ਦੇ।
ਮੇਰੀ ਗੱਲ ਸੁਣ ਲੈ ਜੀ, ਜੇ ਇਹਨੂੰ ਭਜਾਤਾ ਫਿਰ ਜਮੀ ਆਪਣਾ ਭੱਠਾ ਗੁੱਲ ਹੋ ਜੂ। ਜੀ ਮੈਂ ਤਾਂ ਐ ਸੋਚਦੀ ਸੀ, ਜਿਹਦੇ ਕੋਲ ਵੀ ਇਹ ਜਾਊਗਾ ਉਹਦਾ ਭੱਠਾ ਗੁੱਲ ਹੋਣਾ ਤਾਂ ਪੱਕਾ। ਫਿਰ ਆਪਾਂ ਬਘੇਲੇ ਉਹਨਾਂ ਕੋਲੇ ਨਾ ਭੇਜ ਦਈਏ। ਮੈਂ ਤਾਂ ਕਹਿੰਦੀ ਹਾਂ ਜਿਵੇਂ ਇਹ ਬਘੇਲੇ ਉਹਨਾਂ ਕੋਲੇ ਗਿਆ, ਉਹਨਾਂ ਦਾ ਭੱਠਾ ਗੁੱਲ ਹੋਇਆ ਹੀ ਸੀ, ਫਿਰ ਆਪਣੇ ਪ੍ਰੋਗਰਾਮ ਚੱਲਣ ਲੱਗ ਜਾਣਗੇ।
ਐ ਜਾਂਦਾ ਸੁਲਾ ਸਫਾਈਆਂ ਨਾਲ, ਉਰੇ ਚੰਗਾ ਖਾਣ ਨੂੰ ਐ, ਚੰਗਾ ਪੀਣ ਨੂੰ ਐ, ਮੰਦਾ ਬੋਲਣ ਨੂੰ ਐ।
ਭੇਜ ਦੇ ਫਿਰ ਹੁਣ ਇਹਨੂੰ।
ਨਹੀਂ ਮੈਂ ਉਂਗਲੀ ਫੜ ਕੇ ਛੱਡਿਆ ਮਾਂ।
ਓਏ ਕੀ ਕੁਸਰ ਮੁਸਰ ਜੀ ਕਰੀ ਜਾਂਦੇ ਹੋ, ਮੈਨੂੰ ਵੀ ਦੱਸ ਦੋ ਕੋਈ ਗੱਲ।
ਮੇਰੀ ਗੱਲ ਸੁਣ ਲੈ, ਤੂੰ ਸਾਡੇ ਮਗਰ ਲੱਗ ਕੇ ਭੁੱਖਾ ਨਾ ਮਰ ਭਾਈ, ਅਸੀਂ ਤਾਂ ਇਹ ਕੰਮ ਛੱਡਤਾ। ਆ ਮੁੰਦਰਾ ਤਬੀਤ ਜੇ ਕੱਢ, ਕੋਈ ਕੰਮ ਲੱਗ ਜਾ ਦਿਹਾੜੀ ਦੂੜੀ ਤੇ।
ਦਿਹਾੜੀ ਤੇ ਕੋਈ ਲੱਗੂਗਾ? ਮੈਨੂੰ ਤਾਂ ਬਘੇਲਾ ਕਿੱਦਾਂ ਦਾ ਕਹਿ ਰਿਹਾ ਵੀ ਆ ਜਾ ਤੂੰ ਮੇਰੇ ਕੋਲੇ, ਥੋਤੋਂ ਡਬਲ ਪੈਸੇ ਦਊਗਾ, ਮੈਂ ਉਹਦੇ ਕੋਲੇ ਲੱਗ ਜੂੰਗਾ।
ਫਿਰ ਵਗ ਜਾ, ਤੇਰਾ ਹੱਥ ਫੜਿਆ ਕਿਸੇ ਨੇ?
ਵਗ ਜਾਨਾ। ਕੋਈ ਗੱਲ ਆ?
ਗੱਲ ਐ,
ਮੈਨੂੰ ਤਾਂ ਵੱਧ ਪੈਸੇ ਮਿਲਦੇ ਨੇ ਸਮਕਾ, ਉਹਦੇ ਲਈ ਵੀ ਲੱਗੂ ਮੈਂ ਜਾ ਕੇ। ਦੇਖਿਓ ਫਿਰ ਕਿਵੇਂ ਪ੍ਰੋਗਰਾਮ ਆਉਂਦੇ ਨਾਲੇ ਬਘੇਲੇ ਨੂੰ।
ਫਿਰ ਵਗ ਜਾ ਯਾਰ, ਅਸੀਂ ਤਾਂ ਗਾਂ ਦੇ ਨਹੀਂ ਹੈਗੇ, ਮੇਰੇ ਘਰ ਵਾਲੀ ਭਾਰੀ ਹੋ ਗਈ।
ਉਹ ਵਗ ਜਾਨਾ ਨਾਲੇ,
ਵਗ ਜਾ ਫਿਰ, ਹੁਣ ਤੇਰੀ ਕਿਸੇ ਨੇ ਪੂੰਛ ਫੜੀ ਐ?
ਔਰ ਨਾਲੇ ਪੈਸੇ ਉਹ ਜਿਹੜਾ ਮਹੀਨਾ ਲੱਗਿਆ ਪਹਿਲਾਂ।
ਕਾਹਦੇ ਪੈਸੇ? ਕਿਹੜਾ ਮਹੀਨਾ ਲਾਇਆ ਹੈ?
ਲੈ
ਹਾਂ,
ਲੈ ਭਾਈ, ਕਿ ਪ੍ਰੋਗਰਾਮ ਤਾਂ ਲੱਗਿਆ ਨਹੀਂ, ਕਿਹੜੇ ਪੈਸੇ ਦੇ ਦਈਏ ਅਸੀਂ ਤੈਨੂੰ?
ਉਹ ਮੈਂ ਤਾਂ ਦਫ਼ਤਰ 'ਚ ਬੈਠਾ ਰਿਹਾ।
ਉਸੇ ਮਹੀਨੇ ਚ ਤਾਂ ਉਸੇ ਮਹੀਨੇ ਚ ਤੈਂ ਹਾਏ ਹਾਏ ਕਰੀ ਐ, ਹਾਏ ਹਾਏ ਦੇ ਪੈਸੇ ਦੀ ਹੁਣ ਤੈਨੂੰ।
ਠੀਕ ਹੈ, ਪੈਸਾ ਮੈਂ ਕਢਾ ਲੂੰਗਾ, ਵਗ ਜਾਨਾ, ਕਢਾ ਲੂੰਗਾ ਮੈਂ, ਟੈਨਸ਼ਨ ਨਾ ਲਿਓ।
ਕਢਾ ਲੈ, ਕਢਾ ਲੈ, ਕਢਾ ਲਈ ਪੈਸੇ। ਫੇਰ ਇਹ ਕਢਾਵੇਂਗਾ ਜੇ ਪੱਲੇ ਹੋਣਗੇ।
ਗਿਆ ਜੀ ਇਹ ਤਾਂ ਬਘੇਲੇ ਉਹਨਾਂ ਕੋਲੇ।
ਹੁਣ ਬਘੇਲੇ ਉਹਨਾਂ ਦਾ ਬੇੜਾ ਡੋਬੂਗਾ।
ਦੇਖੀ ਜੀ, ਅੱਜ ਤੋਂ ਬਘੇਲੇ ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਤੇ ਆਪਣੀ ਸਿੱਧੀ ਦੇ ਤਾੜੀ।
ਆਪਣੀ ਵੀ ਸਿੱਧੀ ਤਾਂ ਹੋਊ ਜੇ ਮਾੜਾ ਮੋਟਾ ਵਜਨ ਘਟਾਵੇਂਗੀ, ਪਤਲੀ ਪਤੰਗ ਬਣ ਜਾ।
ਕੋਈ ਗੱਲ ਨਹੀਂ ਜੀ, ਖਾੜੇ ਤਾਂ ਲੱਗਣ ਦੇ, ਮੈਂ ਤਾਂ ਐਂ ਛਟੀ ਵਰਗੀ ਹੋ, ਛਟੀ ਵਰਗੀ।
ਮੈਂ ਤਾਂ ਇਹ ਕਹਿੰਦਾ ਪਹਿਲਾਂ ਵਰਗੀਆਂ ਸਟੇਜਾਂ ਨਹੀਂ ਰਹੀਆਂ, ਉਹਦੀ ਟੁੱਟ ਜਾਂਦੀਆਂ, ਵੀਡੀਓ ਨਹੀਂ ਦੇਖੀਆਂ ਗਈਆਂ।
ਚੱਲ ਜੀ,
ਆਪ ਦਾ ਲੱਤ ਬਾਂਹ ਤੜਾਏਗੀ, ਮੈਂ ਗਰੀਬ ਦੀ ਊਈਂ ਤੋੜੇਗੀ ਖਾਮ ਖਾ।
ਦੇਖ ਲੈ ਜੀ, ਹੁਣ ਤਾਂ ਮੈਂ ਮਜ਼ਾਕ 'ਚ ਟੱਲ ਹੀ ਜਾਣੀ ਹੈ, ਫੇਰ ਨਾ ਆਖੀ ਮੈਂ ਗੁੱਸਾ ਕਰ ਗਈ।
ਹੂੰ ਹੂੰ, ਮੈਨੂੰ ਤਾਂ ਤੇਰੇ ਨਾਲ ਪਿਆਰ, ਮੈਨੂੰ ਤਾਂ ਹਾਏ ਕਹਿਣਾ ਵੀ ਨਹੀਂ ਆਉਂਦਾ।
ਉਹ ਜਲੀ ਤੂੰ ਕਿੱਧਰ ਆਇਆ?
ਉਹ ਮੈਂ ਤਾਂ ਇਹਦੇ ਲਈ ਵੀ ਭੋਲੇ ਲਵੇ ਆਇਆ ਸੀਗਾ, ਉਹ ਘਰੇ ਪ੍ਰੋਗਰਾਮ ਚ ਸੀ, ਉਹਦਾ ਖਾੜਾ ਜਿਹਾ ਬੁੱਕ ਕਰਾਉਣਾ ਸੀ।
ਭੋਲੇ ਲਵੀ ਕੀ ਮੈਂ ਉਹ ਛੱਡ ਪਰਾਂ ਭੋਲੇ ਨੂੰ, ਤੈਨੂੰ ਵਧੀਆ ਕਲਾਕਾਰ ਬੁੱਕ ਕਰਾਉਂਗਾ। ਇਹਨਾਂ ਨੂੰ ਕਿਹੜਾ ਗਾਣਾ ਗਾਉਣਾ ਹੁੰਦਾ? ਉਹ ਦੇਖ ਭਾਬੀ ਐਵੇਂ ਫੈਂਟ ਕੇ ਹੋਈ ਪਈ ਆ, ਮੋਟੀ ਹੋਈ ਪਈ ਆ, ਹੈ ਭੋਲੇ ਦੀ ਆਵਾਜ਼ ਨਹੀਂ ਨਿਕਲਦੀ, ਉਹ ਆਪਣੇ ਆਪ ਨੂੰ ਅਮਰ ਨੂਰੀ ਸਮਝਦੀ ਆ, ਹੈ ਗਾਉਣਾ ਉਹਨੂੰ ਆਉਂਦਾ ਨਹੀਂ ਹੈਗਾ। ਤੈਨੂੰ ਵਧੀਆ ਕਲਾਕਾਰ ਬੁੱਕ ਕਰਾਉਂਗਾ, ਇਹਨਾਂ ਨੂੰ ਰਹਿਣ ਦੇ ਤੂੰ।
ਵਧੀਆ? ਇਹਨਾਂ ਤੋਂ ਵਧੀਆ ਕਿਹੜਾ ਕਲਾਕਾਰ ਹੋਊਗਾ ਯਾਰ? ਮੈਂ ਪਿਛਲੇ ਸਾਲ ਸੁਣਿਆ ਸੀ ਇਹਨਾਂ ਨੂੰ, ਵਧੀਆ ਗਾਉਂਦੇ ਨੇ ਇਹ।
ਉਹ ਕਿਹੜਾ ਵਧੀਆ ਗਾਉਂਦੇ ਨੇ ਇਹ, ਨਾ ਕੋਈ ਸੁਰ ਨਾ ਕੋਈ ਤਾਲ ਆ, ਢੋਲਕ ਕਿਤੇ ਵੱਜਦੀ ਹੁੰਦੀ ਆ, ਇਹ ਗਾਉਂਦੇ ਕਿਤੇ ਹੁੰਦੇ ਨੇ। ਤੂੰ ਮੇਰੇ ਨਾਲ ਚੱਲ, ਤੈਨੂੰ ਵਧੀਆ ਕਲਾਕਾਰ ਐ ਘੱਟ ਰੇਟ ਦੇ ਵਿੱਚ ਬੁੱਕ ਕਰਾਉਂਗਾ।
ਉਹ ਚੱਲ ਮੈਂ ਆਇਆ ਹੁਣ, ਇੱਕ ਵਾਰੀ ਗੇੜਾ ਤਾਂ ਮਾਰਾਂ ਵਾਂ।
ਗੇੜਾ ਤਾਂ ਮਾਰਿਆ, ਪਰ ਇਹਨਾਂ ਨੂੰ ਬੁੱਕ ਨਾ ਕਰਾਈ, ਤੂੰ ਮੇਰਾ ਆੜੀ ਐ। ਕਲਾਕਾਰ ਤੈਨੂੰ ਮੈਂ ਬੁੱਕ ਕਰਾ ਕੇ ਦਊਂਗਾ ਬਘੇਲਾ, ਇਹਨਾਂ ਤੋਂ ਬਹੁਤ ਵਧੀਆ ਗਾਉਂਦਾ, ਸਟੇਜ ਦੇਖੀ ਨਾਲ ਇੱਕ ਨੰਬਰ ਆ।
ਤੇਰਾ ਅੜੀਆਂ, ਇਸੇ ਕਰਕੇ ਮੈਂ ਆਇਆ ਸੀ। ਚੱਲ ਹੁਣ ਆ ਗਿਆ ਇਹਨਾਂ ਦੇ ਘਰੇ, ਇੱਕ ਵਾਰੀ ਮੈਂ ਜਾ ਆਵਾਂ।
ਗੇੜਾ ਮਾਰਿਆ, ਸਮਝ ਗਿਆ ਨਾ?
ਠੀਕ ਹੈ, ਹਾਂ ਨਹੀਂ ਕਰਾਉਂਦਾ
ਬੁੱਕ ਨਾ ਕਰਾ ਕੇ ਤੇਰੇ ਬਾਈ ਨੇ ਤੈਨੂੰ ਇਹ ਤੋਂ ਵਧੀਆ ਕਲਾਕਾਰ ਬਘੇਲੇ ਨੂੰ ਬੁੱਕ ਕਰਕੇ ਦਊਂਗਾ। ਦੇਖੀ ਬਾਟ ਕੱਢਦਾ ਸਟੇਜ ਤੇ ਬਘੇਲਾ
ਮੈਂ ਤਾਂ, ਪਰਵਾਹ ਨਾ ਮੰਨ, ਇੱਕ ਮੇਰਾ ਜ਼ਿਆਦਾ ਆਵਾਂ।
ਜਾ।
ਹਾਂ ਚੱਲ ਠੀਕ ਆ।
ਓਕੇ।
ਦੇਖੀ ਕਿਤੇ ਮੇਰਾ ਸਾਲਾ ਬੁੱਕ ਹੀ ਨਾ ਕਰਾਇਆ ਹੋਵੇ। ਪਰ ਐਂ ਤਾਂ ਨਹੀਂ ਬੁੱਕ ਕਰਾਉਂਦਾ, ਆੜੀ ਤਾਂ ਮੇਰਾ ਪੱਕਾ, ਇਹ ਆਊਗਾ ਤਾਂ ਮੇਰੇ ਕੋਲ ਹੀ।
ਇਹ ਤਾਂ ਮੇਰਾ ਸਾਲਾ ਤ- ਤਾਰੀਫ ਕਰਦਾ ਨਹੀਂ ਸੀ ਥੱਕਦਾ ਇਹਨਾਂ ਦੀ, ਹੁਣ ਕੀ ਇਹਦੇ ਸੱਪ ਲੜ ਗਿਆ? ਮੈਨੂੰ ਲੱਗਦਾ ਸਾਲੇ ਨੂੰ ਤਨਖਾਹ ਤਨਖੂਹ ਨਹੀਂ ਮਿਲੀ, ਤਾਂ ਹੀ ਇਹਨਾਂ ਬਾਰੇ ਬੁਰਾ ਬੋਲਦਾ। ਚਲ ਮੈਂ ਕਰਦਾ ਗੱਲ।
ਜਦੋਂ ਵਿਆਹੀ ਜਾਂਦੀ ਸਾਲੀ ਮੂੰਹ ਕੱਟ ਕਰਦੀ ਜੀਜੇ ਦਾ, ਜਦੋਂ ਵਿਆਹੀ ਜਾਂਦੀ ਸਾਲੀ।
ਉਹ ਭੋਲੇ, ਉਹ ਹੋਰ ਭੋਲੇ?
ਉਹ ਠੀਕ ਹੈ ਬਾਈ, ਕੀ ਹਾਲ ਨੇ ਤੇਰੇ?
ਬਸ ਵਧੀਆ।
ਹੂੰ, ਕਿੱਧਰ ਫਿਰਦਾ ਫਿਰ?
ਮੈਂ ਤਾਂ ਤੇਰੇ ਲਈ ਵੀ ਆਇਆ ਸੀਗਾ।
ਮੇਰੇ ਲਈ ਵੀ ਆਇਆ ਸੀ?
ਹੂੰ।
ਬੋਲੋ, ਹੁਕਮ ਕਰੋ।
ਉਹ ਤੇਰੇ ਲਈ ਵੀ ਆਇਆ ਸੀਗਾ। ਭਾਬੀ ਨਹੀਂ ਦੀਂਦੀ ਕਿਤੇ, ਗਈ ਹੋਈ ਆ?
ਭਾਬੀ ਤੋਂ ਭੈਣ ਦੀ ਤਾਂ ਖਰਬੂਜੇ ਲੈਣੇ ਨੇ, ਮੈਨੂੰ ਗੱਲ ਦੱਸ ਗਈ ਐ।
ਕੀ ਗੱਲ ਐ ਆਕੜ ਕੇ ਚ ਬੋਲਦਾ, ਲੜਿਆ ਹੋਇਆ?
ਲੈ, ਅਸੀਂ ਤਾਂ ਰੋਜ਼ੇ ਲੜਦੇ ਆ, ਕੋਈ ਨਵੀਂ ਗੱਲ ਐ?
ਉਹ ਚੱਲ ਛੱਡ ਯਾਰ, ਮੈਂ ਤਾਂ ਐ ਆਇਆ ਸੀ ਤੇਰੇ ਲਵੇ, ਘਰੇ ਨਾ ਛੋਟਾ ਜਿਹਾ ਪ੍ਰੋਗਰਾਮ ਹੈ, ਆਪਣੇ ਜਵਾਕ ਦਾ ਜਨਮ ਦਿਨ ਆ।
ਜਨਮ ਦਿਨ?
ਹਾਂ।
ਦੱਸੋ ਜੀ ਫਿਰ।
ਤੇ ਉਹਦੇ ਵਾਸਤੇ ਬੁੱਕ ਕਰਨ ਆਇਆ ਸੀਗਾ ਮੈਂ, ਤੇ ਆਪਣੇ ਵਾਲਾ ਉਹ ਰਾਹ 'ਚ ਮਿਲਿਆ ਸੀ ਮੈਨੂੰ, ਜਿਹੜਾ ਤੁਹਾਡੇ ਵਾਲਾ ਸੈਕਟਰੀ ਹੁੰਦਾ ਸੀ।
ਅੱਛਾ ਅੱਛਾ।
ਹਾਂ, ਉਹ ਕਹਿੰਦਾ ਭਰਜਾਈ ਮੋਟੀ ਵਾਲੀ ਹੋ ਰਹੀ ਆ, ਇਹਨਾਂ ਤੋਂ ਗਾਇਆ ਨਹੀਂ ਜਾਂਦਾ। ਕੀ ਗੱਲ ਹੋ ਗਈ ਇਹਦੇ ਨਾਲ? ਕਹਿੰਦਾ ਬੋਲ ਤਾਂ ਮਾਰ ਭਰਜਾਈ ਨੂੰ, ਦੇਖੀਏ ਤਾਂ ਸਹੀ, ਸੱਚੀ ਮੋਟੀ ਹੋ ਗਈ?
ਕਿਉਂ ਭੈਣ ਦੀ ਤੂੰ ਟੇਲਰ ਆ ਵੀ ਕੱਪੜਿਆਂ ਦਾ ਨਾਪ ਲੈ ਕੇ ਜਾਵੇਂਗਾ? ਜਿਹੜੀ ਕੰਮ ਦੀ ਗੱਲ ਐ ਮੇਰੇ ਯਾਰ, ਉਹ ਕਰ ਤੂੰ। ਤਰੀਕ ਦੱਸ ਕਿਹੜੀ ਐ?
ਉਹ ਤਰੀਕ ਤਾਂ ਮੈਂ ਤੈਨੂੰ ਦੱਸ ਦੂੰਗਾ, ਤੂੰ ਐਂ ਦੱਸ ਵੀ ਪੈਸੇ ਕਿੰਨੇ ਲਏਗਾ?
ਪੈਸੇ ਜਿਵੇਂ ਕਹੇਗਾ ਕਰ ਲਾਂਗੇ।
ਨਾ ਫਿਰ ਵੀ।
ਖਾੜਾ ਬੁੱਕ ਕਰਨਾ ਹੈ ਬਈ। ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਹੈ ਬਈ, ਖਾੜਾ ਬੁੱਕ ਕਰਨਾ ਹੈ ਕਹਿੰਦਾ ਬਈ।
ਹਾਂ ਹਾਂ, ਉਹਨਾਂ ਦੇ ਬੱਚਾ ਹੋਇਆ, ਜਨਮ ਦਿਨ ਮਨਾ ਦੇ।
ਕ- ਕੀ ਗੱਲ? ਜਨਮ ਦਿਨ ਆ? ਹਾਂ, ਕੋਈ ਗੱਲ ਨਹੀਂ ਬਈ, ਅਹ ਲਾਇਆ ਵਾ ਖੜਾ।
ਹਾਂ ਹਾਂ।
ਐਂ ਦੱਸ ਕਿੰਨੇ ਗਾਣੇ ਲਾਣੇ ਨੇ?
ਪਹਿਲਾਂ ਮੇਰੇ ਖਿਆਲ ਤੇਰੇ ਲਈ ਤਿੰਨ ਕੁੜੀਆਂ ਨਹੀਂ ਹੈਗੀਆਂ।
ਕੁੜੀਆਂ ਤਾਂ ਤਿੰਨ ਨੇ।
ਅਮ, ਹੁਣ ਮੁੰਡਾ ਹੋਇਆ ਨਾ। ਚਲੋ ਕੋਈ ਗੱਲ ਨਹੀਂ, ਤੇਰੇ ਵਾਸਤੇ ਤਾਂ ਫਿਰ ਆਪਾਂ ਲੈਸ ਕਰਾਂਗੇ।
ਹੂੰ।
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਲੈਸ ਦੀ ਕੀ ਗੱਲ ਕਰਦਾ।
ਉਰਾਂ ਗੱਲ ਕਰ, ਉਰਾਂ ਅੱਖ ਚੱਕ ਪਾ। ਤੂੰ ਪਾਣੀ ਦਾ ਗਲਾਸ ਲਿਆ, ਪਾਣੀ ਦਾ ਗਲਾਸ ਲਿਆ ਜਾ।
ਕੀ ਗੱਲ ਹੋ ਗਈ?
ਮੈਂ ਗੱਲ ਕਰਦਾ ਐ।
ਹੈ, ਚੱਲ ਬਈ ਐ ਕਰੀ, ਆਪਣਾ ਹੀ ਘਰ ਬਾਰ ਆ, ਪੈਸੇ ਪੂਸੇ ਤੇ ਕੀ ਕਰਾਂ, ਕਰ ਲਾਂਗੇ ਹਿਸਾਬ ਕਿਤਾਬ ਨਾਲ।
ਭੈਣ ਦੀ ਪੈਸੇ ਤੋਂ ਬਿਨਾ ਤੂੰ ਵੀ ਵੱਜਦੀ ਹੁੰਦੀ ਐ, ਗੱਲਾਂ ਦੇਖ ਇਹਦੀਆਂ।
ਯਾਰ ਗਾਲ।
ਗੱਲ ਸੁਣ ਯਾਰ, ਇਹਦਾ ਅਸੀਂ ਲੜਦੇ ਨਹੀਂ ਹੈਗੇ, ਇਹ ਇਹ ਸਾਡਾ ਇਹੀ ਪਿਆਰ ਹੈ ਸਾਡਾ।
ਉਹ ਪਿਆਰ ਤਾਂ ਸਹੀ ਹੈ, ਇਹ ਗਾਲ ਆਊਗੀ, ਗੱਲ ਤਾਂ ਸੈਕਟਰੀ ਦੀ ਸੱਚੀ ਹੈ, ਤਾਂ ਸੱਚੀ ਓ ਮੋਟੀ ਹੋਈ ਵੀ ਹੈ।
ਹੂੰ, ਹੋਰ ਭੈਣ ਦੀਆਂ ਜਲੇਬੀਆਂ ਕੱਢਣ ਦਾ ਕੰਮ ਕਰਦੀ ਐ ਯਾਰ। ਗੱਲਾਂ ਦੇਖ, ਕਹਿੰਦਾ ਗਾ ਵੀ ਲਊਗੀ ਹੈ। ਪਿਛਲੇ ਵਾਰ ਕਿ- ਕਿੰਨਾ ਦਾ ਸਾਡਾ ਗੀਤ ਵਾਇਰਲ ਚੱਲ ਰਿਹਾ ਉੱਤੇ ਇੰਸਟਾਗ੍ਰਾਮ ਤੇ, ਜਿੱਥੇ ਕਹੇਗਾ ਦੇਖਾਂਗੇ, ਕਿੰਨਾ ਚੱਲ ਰਿਹਾ ਉਹ ਦੇਖਿਆ ਨਹੀਂ ਤੈਂ?
ਓਏ ਉਹ ਤਾਂ ਦੇਖਿਆ, ਉਹਦੇ ਤਾਂ ਬਾਹਲੀ ਪਤਲੀ ਜੀ ਲੱਗਦੀ ਆ, ਹੁਣ ਤਾਂ ਜਮਾਂ ਹੀ ਡਰਾਮੀ ਬਣਿਆ ਪਿਆ ਇਹਦਾ ਤਾਂ।
ਯਾਰ ਡਰ ਕੇ ਗੱਲਾਂ ਕਿਹੋ ਜਿਹੀਆਂ ਕਰਦਾ ਲੱਗ- ਲੱਗ ਰਿਹਾ ਤੂੰ ਹੈਂ? ਕਬੱਡੀ ਖੇਡਣੀ ਆ ਕਿ ਗਾਣਾ ਹੈ? ਕੀ ਕਰਨਾ ਇਹ ਤਾਂ ਮੈਨੂੰ ਦੱਸ ਦੇ।
ਓਏ ਲਵਾਉਣਾ ਤਾਂ ਖਾੜਾ ਹੀ ਆਪਾਂ।
ਹਾਂ, ਸੁੱਖ ਨਾਲ ਚਾਰ ਮੈਸਾਂ ਖੜੀਆਂ ਨੇ ਕਿੱਲੇ ਤੇ, ਡੇਅਰੀ 'ਚ ਦੁੱਧ ਨਹੀਂ ਪਾਉਂਦੇ, ਖਾਂਦੇ ਆ ਡਾਣੇ ਆ, ਮੌਜਾਂ ਲੁੱਟਦੇ ਆ, ਨਜ਼ਾਰੇ ਲੈਂਦੇ ਆ ਜ਼ਿੰਦਗੀ ਦੇ।
ਉਹ ਭੋਲੇ, ਗੱਲ ਪਤਾ ਕੀ ਹੈ, ਆਪਣੇ ਰਿਸ਼ਤੇਦਾਰ ਆਉਣੇ ਨੇ ਬਾਹਰੋਂ, ਜੇ ਹੁਣ ਇੱਥੇ ਭਰਜਾਈ ਤੋਂ ਗਾਇਆ ਨਾ ਗਿਆ, ਅਗਲੇ ਕੀ ਕਹਿਣਗੇ?
ਹੂੰ, ਬਾਹਰੋਂ
ਵੀ ਕੀ ਪ੍ਰੋਗਰਾਮ ਕਰਾਇਆ ਤੁਹਾਨੇ, ਕਿਹੜਾ ਕਲਾਕਾਰ ਹੈ ਇਹ, ਦੱਸ।
ਨੇ ਜਿਹੜੇ ਬਾਹਰੋਂ ਬੰਦੇ ਨੇ ਉਹਨਾਂ ਦੇ ਭੈਣ ਦੀ ਪੂੰਛ ਲੱਗੀ ਹੋਈ ਹੁੰਦੀ ਹੈ। ਗੱਲਾਂ ਦੇਖ ਯਾਰ, ਉਰੀਓਂ ਗਏ ਨੇ ਬਾਹਰ ਵੀ।
ਉਹ ਗਏ ਤਾਂ ਉਰੀਓ ਹੀ ਨੇ, ਫਿਰ ਪ੍ਰੋਗਰਾਮ ਤਾਂ ਅਗਲਾ ਵਧੀਆ ਭਾਲਦਾ ਹੈ।
ਫਿਰ ਵਧੀਆ ਲਾਵਾਂਗੇ, ਘਟੀਆ ਕਾਹਤੋਂ ਲਾਵਾਂਗੇ? ਕਿਸੇ ਦਾ ਜੀ ਕਰਦਾ ਹੁੰਦਾ ਆਪਦੀ ਬੇਇੱਜ਼ਤੀ ਕਰਾਉਣ ਨੂੰ? ਜਿੰਨਾ ਸਾਡੇ ਚ ਤੰਤ ਹੈ ਸਾਰਾ ਲਾਵਾਂਗੇ। ਹੁਣ ਵੀ ਦੇਖ ਲੈ, ਅੰਦਰ ਬੈਠੀ ਰਿਆਜ਼ ਲੱਗ ਰਹੀ ਦੀ ਕਰਨ, ਬਾਜੇ ਦੀ ਐਸੀ ਦੀ ਤੈਸੀ ਕਰਖੀ ਇਹਨੇ, ਚਾਂਗਾ ਮਾਰਦਾ ਇਹਦੇ ਮੂਹਰੇ ਜਦੋਂ ਬਾਜਾ ਵਜਾਉਂਦੀ ਹੈ।
ਬਾਜਾ ਚੰਗਾ ਮਾਰਦਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਭਰਜਾਈ ਬਾਜੇ ਦੇ ਮੂਹਰੇ ਚੰਗਾ ਮਾਰਦੀ ਹੁੰਦੀ ਹੈ।
ਪਤਾ ਨਹੀਂ ਉਹ ਚਾਂਗਾ ਮਾਰਦੀ ਹੈ, ਪਤਾ ਨਹੀਂ ਬਾਜਾ ਮਾਰਦਾ। ਮੇਰੀ ਗੱਲ ਸੁਣ ਲੈ, ਅਠਾਰਾਂ ਹਜ਼ਾਰ ਰੁਪਏ ਚ ਖਾੜਾ ਬੁੱਕ ਹੋਊਗਾ, ਲਵਾਣਾ ਲਵਾ ਲੈ, ਨਹੀਂ ਲਵਾਣਾ ਨਾ, ਗੱਲ ਮੁੱਕੀ। ਠੀਕ ਹੈ ਮਿੱਤਰਾ, ਤੈਨੂੰ ਤਾਂ ਐ ਲੱਗਦਾ ਵੀ ਉਰੇ ਵਿਹਲਾ ਬੈਠਿਆ ਢਹੀ ਜੀ ਪੱਗ ਬੰਨੀ। ਮੇਰੇ ਲਵੇ ਪ੍ਰੋਗਰਾਮ ਬਹੁਤ ਨੇ, ਦਿਨੇ ਤਾਂ ਪ੍ਰੋਗਰਾਮ ਚੱਲਦੇ ਨੇ ਦੂਜੇ, ਰਾਤ ਨੂੰ ਜਾਗਰਣ ਚੱਲਦੇ ਨੇ। ਹੂੰ ਅਠਾਰਾਂ ਹਜ਼ਾਰ ਰੁਪਈਆ ਲਵਾਣਾ ਲਵਾ ਲੈ ਖੜਾ, ਨਹੀਂ ਉਹਦਾ ਡੰਡੀ ਫੜ।
ਉਹ ਅਠਾਰਾਂ ਹਜ਼ਾਰ ਦਾ ਬਾਈ ਜ਼ਿਆਦਾ ਯਾਰ।
ਅਠਾਰਾਂ ਹਜ਼ਾਰ ਜ਼ਿਆਦੇ ਆ?
ਹੂੰ।
ਬਸ ਤੂੰ ਨਹੀਂ ਫਿਰ ਖਾੜਾ ਲਵਾ ਸਕਦਾ। ਤੂੰ ਤਾਂ ਪਤਾ ਇੱਕ ਕੇਕ ਲਿਆ, ਉਹ ਤੇ ਪੁੱਠੀਆਂ ਸਿੱਧੀਆਂ ਕਰਦਾ ਮਾਰ, ਆਪਦਾ ਜਨਮ ਦਿਨ ਮਨਾ ਲੈ। ਤੇਰੇ ਵੱਸ ਦਾ ਕੰਮ ਨਹੀਂ ਹੈਗਾ। ਸਿੰਗਰ ਕੋਈ ਊਂ ਹੀ ਨਹੀਂ ਲੱਗਦੇ ਹੁੰਦੇ ਹੈਗੇ ਉਹਦੇ।
ਚੱਲ ਬਾਕੀ ਮੈਂ ਕੇਰਾਂ ਬਾਪੂ ਨਾਲ ਸਲਾਹ ਕਰ ਲਾਂ, ਫਿਰ ਮੈਂ ਤੈਨੂੰ ਦੱਸ ਦੂੰਗਾ, ਠੀਕ ਹੈ?
ਹਾਂ ਹੂੰ, ਬਾਪੂ ਨਾਲ ਸਲਾਹ ਕਰਕੇ ਨਹੀਂ ਕੰਮ ਚੱਲਦੇ ਹੁੰਦੇ ਅਜੇ ਗਾਣੇ ਵਜਾਣੇ ਵਾਲੇ। ਇਹ ਤਾਂ ਤੇਰੇ ਵਰਗੇ ਨਵੇਂ ਮੁੰਡਿਆਂ 'ਚ ਹੱਲਾ ਸ਼ੇਰੀ ਚਾਹੀਦੀ ਆ, ਫੇਰ ਕਿਤੇ ਸਿੰਗਰ ਲੱਗਦਾ ਜਾ ਕੇ।
ਉਹ ਹੱਲਾ ਸ਼ੇਰੀ ਤਾਂ ਬਹੁਤ ਹੈ, ਹੁਣ ਬਾਪੂ ਦੀ ਵੀ ਸਲਾਹ ਲੈਣੀ ਚਾਹੀਦੀ ਹੈ, ਕਿਤੇ ਮੁੜ ਕੇ ਖੁੰਡੇ ਵਾਲਾ ਖੁੰਡਾ ਫੇਰਦੇ ਮਗਰ ਵੀ ਇੰਨੇ ਪੈਸੇ ਖਰਾਬ ਕਰਤੇ ਸੋਨੇ।
ਪਹਿਲਾਂ ਫਿਰ ਬਾਪੂ ਦੀ ਸਲਾਹ ਲੈ ਕੇ ਆਣੀ ਤੀ ਹੈਂ।
ਚੱਲ ਮੈਂ ਉਹਨੂੰ ਨਾਲ ਹੀ ਲੈ ਕੇ ਆਉਂਗਾ ਫਿਰ।
ਨਾਲ ਲਿਆਈ।
ਹਾਂ ਚੰਗਾ।
ਭੈਣ ਦੀ ਡਾਂਗ ਭੋਲਾ ਕਹਿੰਦੇ ਨੇ ਮੈਨੂੰ, ਦੁਨੀਆ ਗਾਤੀ ਸਵਾਦ ਲੈਣ ਆਇਆ ਤੀ, ਭਾਰੀ ਹੋਰੀ ਐ ਫਲਾਣਾ ਤਿਗੜਾ। ਅਹ! ਮੇਰੀ ਗੱਲ ਸੁਣੋ ਜੀ, ਅਠਾਰਾਂ ਹਜ਼ਾਰ ਰੁਪਏ ਤੋਂ ਪੰਜ ਰੁਪਏ ਘੱਟ ਨਹੀਂ ਹੁੰਦੇ।
ਹੂੰ।
ਹਾਂ, ਪਤਾ ਕੀ ਹੈ ਨਾ, ਖਰਚਾ ਬਹੁਤ ਹੋ ਜਾਂਦਾ। ਚਾਰ ਹਜ਼ਾਰ ਤਾਂ ਉਹ ਮੰਗਦੇ ਨੇ, ਵਾਲੇ ਕਰਦੇ ਕੱਖ ਨਹੀਂ, ਬਸ ਮਗਰ ਖੜੇ ਹਾਏ ਹਾਏ ਕਰਨਾ ਹੈ।
ਜ਼ਿਆਦੇ ਨਹੀਂ ਜੀ, ਦੇਖ ਕੇ ਕਰੋ ਤੁਸੀਂ, ਬਘੇਲਾ ਬੰਦਾ ਹੈ ਤਿਆਰ ਹੈ ਗਾਣਾ।
ਹੁਣ ਆਪਾਂ ਨੂੰ ਬਘੇਲੇ ਨਾਲ ਰਲਾਉਂਗੇ ਜੀ, ਕਿੱਥੇ ਬਘੇਲਾ ਕਿੱਥੇ ਭੋਲਾ ਜੀ, ਨੌ ਦੀ ਦੇਖ ਲਓ ਕਿੰਨਾ ਫਰਕ ਪੈ ਗਿਆ। ਗਾਉਣ ਦਾ ਤਾਂ ਬਹੁਤ ਜ਼ਿਆਦਾ ਫਰਕ ਪਊਗਾ ਜੀ। ਹੈ ਜੀ,
ਤਾਂ ਫਿਰ ਕਲਾਕਾਰ ਤਾਂ ਕਲਾਕਾਰ ਹੀ ਹੈ, ਖਾੜੇ ਦਾ ਰੇਟ ਤਾਂ ਇੱਕ ਹੋਊ।
ਉਹਦਾ ਗੀਤ ਕੋਈ ਹਿੱਟ ਹੋਇਆ ਦੱਸੋ ਪਹਿਲਾਂ ਜੀ, ਹੋਇਆ ਕੋਈ ਗੀਤ ਹਿੱਟ?
ਚੱਲ ਫਿਰ ਤੂੰ ਦੇਖ ਕੇ ਕਰ ਲਾ ਫਿਰ।
ਜਦੋਂ ਮੈਂ ਲਾਇਆ ਨਾ ਰਾਤਾਂ ਨੂੰ ਖੜ ਖੜ ਕੇ ਦੇਖੇਗਾ ਪਿਆਰ ਨਾ ਪਾਈ, ਬਹੁਤ ਦੇਖੀ ਤਾਂ ਤੂੰ ਕਿਵੇਂ ਆਇਓਡੈਂਸ ਟਿਕਦੀ ਐ।
ਅੱਛਾ, ਉਹ ਤਾਂ ਠੀਕ ਹੈ, ਚੱਲ ਫਿਰ ਵੀ ਦੇਖ ਕੇ ਕਰ ਲਓ।
ਦੇਖ ਕੇ ਕਰ ਲਓ, ਪਤਾ ਕੀ ਹੈ ਵੀਰੇ, ਗੱਡੀਆਂ ਦਾ ਬਹੁਤ ਖਰਚਾ ਹੋ ਜਾਂਦਾ, ਸਾਜੀਆਂ ਦਾ ਬਹੁਤ ਖਰਚਾ ਹੋ ਜਾਂਦਾ। ਬਾਕੀ ਫਿਰ ਜਿਹੜੇ ਨਾਲ ਸਾਜੀ ਹੁੰਦੇ ਨੇ ਵਿਆਹ 'ਚ ਰੋਟੀ ਪਸੰਦ ਨਹੀਂ ਕਰਦੇ, ਕਹਿੰਦੇ ਨੇ ਦੋ ਨੰਬਰ ਦੀ ਮਠਿਆਈ ਆ, ਹੋਟਲਾਂ ਤੇ ਖਾਣਾ ਪੈਂਦਾ।
ਫੋਨ ਕੱਟ, ਫੋਨ ਕੱਟ, ਫੋਨ ਕੱਟ।
ਹੂੰ ਹੂੰ ਕੱਟਤਾ ਫੋਨ।
ਹਾਂ, ਫੋਨ ਕੱਟ, ਪਹਿਲਾਂ ਮੇਰੀ ਗੱਲ ਸੁਣ।
ਖਾੜਾ ਬੁੱਕ ਕਰਦਾ ਦੀ ਕੋਈ, ਵਿਚਾਲੇ ਫੋਨ ਕੱਟਤਾ।
ਵੇ ਮੈਂ ਤਾਂ ਫੋਨ ਹੀ ਕੱਟਿਆ, ਆਪਣੀ ਬਿਜਲੀ ਵੀ ਕੱਟੀ ਜਾਊ ਹੁਣ ਤਾਂ।
ਕਿਉਂ?
ਬਿਜਲੀ ਵਾਲਾ ਆਇਆ ਸੀ, ਕਹਿੰਦਾ ਪੈਂਤੀ ਹਜ਼ਾਰ ਰੁਪਏ ਬਿੱਲ ਹੋ ਰਿਹਾ। ਵੀ ਕੀ ਕਰੀਏ ਹੁਣ?
ਫਿਰ ਭੈਣ ਦੀ ਮੈਂ ਕਿੱਥੋਂ ਭਰਾਂ ਬਿੱਲ? ਕੋਈ ਖਾੜਾ ਲੱਗੂਗਾ, ਉਹੀ ਤਾਂ ਫੋਨ ਕੱਟਦਾ, ਫੇਰੇ ਚਾਰ ਪੈਸੇ ਆਣਗੇ।
ਵੇ ਮੈਂ ਤਾਂ ਬਿਜਲੀ ਵਾਲੇ ਨੂੰ ਵੀ ਕਹਤਾ ਵੀ ਤੁਸੀਂ ਬਿਜਲੀ ਬੋਰਡ 'ਚ ਖਾਣਾ ਲਵਾ ਲਓ, ਪੈਸੇ ਉਧਰ ਦੇ ਉਧਰ ਕੱਟ ਲਿਓ, ਮੰਨਿਆ ਨਹੀਂ ਉਹ ਵੀ।
ਭੈਣ ਦੀ ਕਿਹੜੀ ਦੁਨੀਆ 'ਚ ਰਹਿਣੀ ਹੈ? ਬਿਜਲੀ ਬੋਰਡ 'ਚ ਕਿੱਦੇ ਦੇਖਿਆ ਤਾਂ ਗੁਰਦਾਸ ਮਾਨਕ ਗਾਣ ਲੱਗ ਰਿਹਾ ਹੈ। ਕੋਈ ਚੱਜ ਦੀ ਗੱਲ ਕਰ ਲਿਆ ਕਰ, ਚੱਜ ਦੀ ਗੱਲ ਕਰ ਲਿਆ ਕਰ। ਮੇਰੇ ਤਾਂ ਪਹਿਲੀ ਦਿਮਾਗ ਖਰਾਬ ਹੋ ਰਿਹਾ ਖਾੜਾ ਹੀ ਲੱਗਦੇ, ਇੱਕ ਤੂੰ ਭਣੋ ਬਣ ਰਹੀ ਹੈ ਨਾ ਮੇਰੀ ਜਾਨ ਦੀ ਵੈਰੀ ਬਣ। ਜੇ ਤੂੰ ਐਂ ਕਰੀ ਗਈ ਕੈ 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 ਕੈ, ਮੇਰੀ ਪਟ- ਚੰਡੀਗੜ੍ਹ ਪੀਜੀਆਈ ਚੋਂ ਦਵਾਈ ਚੱਲ ਪੂਈ, ਸ਼ਰਾਬ ਆ ਗਈ ਸੀ।
ਵੇ ਮੇਰੀ ਗੱਲ ਸੁਣ ਲੈ, ਦੇਖੀ ਮੈਨੂੰ ਤਾਂ ਆਪ ਟੈਨਸ਼ਨ ਹੋਣ ਲੱਗੀ ਜਾਂਦੀ ਆ।
ਹਾਏ ਓਏ, ਫੇਰ ਫੇਰ ਕਹਿੰਦੇ ਮੇਰੀ ਸੁਣ ਲੈ, ਕੀ ਸੁਣਾ ਤੇਰੀ?
ਮੈਂ ਤਾਂ ਐ ਕਹਿੰਨੀ ਆ, ਅਹ ਮੇਰੀ ਗੱਲ ਸੁਣੀ, ਮੈਂ ਤਾਂ ਐ ਕਹਿੰਨੀ ਆ ਵੀ ਜੇ ਆਪਣੇ ਖਾੜੇ ਵਾਲਾ ਪ੍ਰੋਗਰਾਮ ਜਾਂ ਚੱਲਦਾ ਨਹੀਂ ਹੈਗਾ, ਆਪਾਂ ਕੋਈ ਹੋਰ ਬਿਜ਼ਨਸ ਸ਼ੁਰੂ ਕਰ ਲੈਂਦੇ ਆ।
ਲੈ ਭੈਣ ਦੀ ਹੋਰ ਬਿਜ਼ਨਸ ਸ਼ੁਰੂ ਕਰਨ ਨੂੰ ਮੇਰੀ ਐਲ ਐਲ ਬੀ ਕਰੀ ਹੋਈ ਐ, ਢੋਲਕੀ ਹੈਗੀ ਐ, ਬਾਜਾ ਹੈਗਾ, ਬਾਂਦਰ ਤੇ ਬਾਂਦਰੀ ਲਿਆਣੇ ਆ, ਤਮਾਸ਼ਾ ਲੱਗ ਜਾਣੇ ਕਰਨ।
ਲੈ ਹੁਣ ਆਪਾਂ ਤਮਾਸ਼ੇ ਕਰਾਂਗੇ।
ਹੋਰ ਫਿਰ ਨਾਲੇ ਆਟਾ ਨਹੀਂ ਪਿਹਾਣਾ ਪਊਗਾ, ਕੌਲੀ ਕੌਲੀ ਆਟੇ ਦੀ ਤਾਂ ਲੈ ਕੇ ਆਇਆ ਕਰਨਗੇ ਲੋਕ।
ਨਾ ਬਈ, ਆ ਬਾਂਦਰ ਬਾਂਦਰੀ ਵਾਲਾ ਕੰਮ ਤਾਂ ਔਖਾ।
ਕਿਹੜਾ ਕੰਮ ਸੌਖਾ ਉਹ ਦੱਸ ਦੇ, ਉਹ ਕਰ ਲਾਨੇ ਆ। ਮਾੜਾ ਮੋਟਾ ਹੱਥ ਪੱਲਾ ਤਾਂ ਹਲਿਆਣਾ ਪਊਗਾ, ਫੇਰ ਇਹ ਕੁਛ ਬਣਦਾ ਹੁੰਦਾ ਚਾਰ ਪੈਸੇ। ਹੁਣ ਆਹ ਦੇਖ ਲੈ ਖਾੜਾ ਬੁੱਕ ਕਰਾਉਣ ਲੱਗ ਰਿਹਾ ਸੀ, ਵਿਚਾਲੇ ਫੋਨ ਕਟਾਤਾ।
ਦੁਬਾਰਾ ਫੋਨ ਕਰ ਲਾ ਫਿਰ, ਕੀ ਪਤਾ ਚੱਕ ਹੀ ਲਵੇ।
ਲੈ, ਚੱਕ ਹੀ ਲਵੇ। ਉਦੋਂ ਮਾੜਾ ਮੋਟਾ ਸਬਰ ਰੱਖ ਲਿਆ ਕਰ, ਦੇਖ ਲਿਆ ਕਰ ਵੀ ਕਿਸੇ ਨਾਲ ਗੱਲਬਾਤ ਕਰਨ ਲੱਗ ਰਿਹਾ ਹੈ। ਉਹਦਾ ਭੈਣ ਦੀ ਡਾਂਗ ਲੈਣੀ, ਚਾਰੇ ਲੱਤਾਂ ਚੱਕ ਕੇ ਪੈਂਦੀ ਐ।
ਕੀ ਭੌਂਕੀ ਜਾਂਦਾ ਤੂੰ? ਮੈਂ ਪਿਆਰ ਨਾਲ ਗੱਲ ਕਰੀ ਨੀ, ਆਪ ਗਲ ਪਈ ਜਾਂਦਾ ਤੂੰ।
ਖੜ ਜਾ, ਵਿੱਚ ਬਾਤ ਆਊਗੀ ਮ ਲੈ
ਕਿਰਪਾ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਹਰਖ ਗਿਆ ਅਗਲਾ। ਭੈਣ ਦੀ ਮੇਰੀ ਮਾਸੀ ਦਾ ਮੁੰਡਾ ਸੀ ਵੀ ਦੁਬਾਰੇ ਫੋਨ ਚੱਕ ਲੂਗਾ ਉਹ।
ਤੇਰੀ ਵਜ੍ਹਾ ਨਾਲ ਹੋਇਆ ਸਾਰਾ ਕੁਛ, ਤੂੰ ਨੀ ਰਿਆਜ਼ ਕਰਦਾ ਤਾਂ ਹੀ ਆਪਾਂ ਨੂੰ ਖਾੜੇ ਨਹੀਂ ਮਿਲਦੇ।
ਹਾਏ ਹਾਏ ਓਏ, ਇਹ ਮੈਂ ਉਹਨੂੰ ਅੱਧਾ ਘੰਟਾ ਹੋ ਗਿਆ ਦੀ ਲੋਲੀਪੌਪ ਦਿੰਦੇ ਨੂੰ ਵੀ ਜੇ ਮੰਨ ਜੇ, ਜੇ ਮੰਨ ਜੇ ਪੰਜ ਚਾਰ ਹਜ਼ਾਰ ਰੁਪਈਆ ਸਾਈ ਦਾ ਕਰ ਦੇ, ਸਾਈ ਦਾ ਕਰ ਦੇ, ਚੁੱਲ੍ਹੇ ਦਾ ਸਮਾਨ ਆ ਜੇ। ਪਰ ਤੂੰ ਗਿੱਚੀ ਪਿੱਛੇ ਮੱਤ ਉਹੀ ਜਨਾਨੀਆਂ ਦੀ, ਮੇਰੇ ਸਾਲਿਆਂ ਦੀਆਂ ਐ ਆਂਦੀ ਸੂਈ ਹੋਈ ਗਿੱਦੜੀ ਵਾਂਗ।
ਮੇਰੀ ਗੱਲ ਸੁਣ ਲੈ, ਬਹੁਤਾ ਪੁੱਠਾ ਜਿਹਾ ਨਾ ਬੋਲ ਮੈਨੂੰ। ਜੇ ਤੂੰ ਐਂ ਬੋਲੀ ਗਿਆ ਨਾ, ਮੈਂ ਬਘੇਲੇ ਵਾਲੇ ਗਰੁੱਪ 'ਚ ਜਾ ਕੇ ਸ਼ਾਮਲ ਹੋ ਜਾਣਾ।
ਬਘੇਲੇ ਵਾਲਾ ਗਰੁੱਪ, ਭੈਣ ਦੀ ਬਘੇਲਾ ਕੀ ਹੋ ਗਿਆ, ਕਰਤਾਰ ਰਮਲਾ ਹੋ ਗਿਆ। ਹੈਂ। ਬਾਜ ਨਾ ਬੂਝ ਉਹਦੀ, ਕਿਹੜਾ ਉਹਦਾ ਗੀਤ ਹਿੱਟ ਹੋਇਆ, ਬਘੇਲਾ ਬਘੇਲਾ ਹੁਰੀ ਐ। ਹੈਂ। ਕੋਈ ਚੱਜ ਦੀ ਗੱਲ ਕਰ ਲਿਆ ਕਰ। ਜਦੋਂ ਵੀ ਜਾਊਗੀ ਉਹ ਪਾਸੇ ਜਾਊਗੀ ਬਸ, ਜਿੱਥੇ ਵੀ ਖੂਹ 'ਚ ਛਾਲ ਮਾਰਨੀ ਐ। ਬਘੇਲੇ ਨਾਲੋਂ ਕੰਮ ਕਰਨਾ ਉਹ ਤਾਂ ਖੂਹ 'ਚ ਛਾਲ ਮਾਰ ਜਾ।
ਵੀ ਜੋ ਮਰਜ਼ੀ ਆ, ਉਹਨੂੰ ਪ੍ਰੋਗਰਾਮ ਤਾਂ ਪੈਂਦੇ ਆ।
ਕਿਹੜਾ ਪ੍ਰੋਗਰਾਮ ਪੈਂਦਾ ਹੈ? ਦੂਜੇ ਦੀ ਥਾਲੀ 'ਚ ਲੱਡੂ ਵੱਡੇ ਲੱਗਦੇ ਨੇ।
ਫਿਰ ਐਂ ਕਿਵੇਂ ਸਰੂਗਾ?
ਕਿਵੇਂ ਸ਼ੁਰੂ ਆ? ਬਘੇਲੇ ਤਾਂ ਆਪ ਕਰੇ ਪੈਂਤੀ ਕਰਾ ਖੜਾ ਦੀ, ਪਰਸੋਂ ਵੇਚਿਆ ਉਹਨੇ। ਕਾਹਤੋਂ ਵੇਚਿਆ? ਜੇ ਉਹਨੂੰ ਕੋਈ ਪ੍ਰੋਗਰਾਮ ਨਹੀਂ ਮਿਲਦਾ ਤਾਂ ਹੀ ਵੇਚਿਆ। ਉਹ ਕੰਮ ਬਘੇਲੇ ਵਾਲਾ ਮੈਨੂੰ ਫੜਾਣੀ ਆ, ਗੱਡੀ ਵੇਚਦੇ ਐ ਕਰਦੇ।
ਫਿਰ ਮੈਂ ਤਾਂ ਕਹਿੰਦੀ ਇੱਕ ਵਾਰ ਫੇਰ ਸੋਚ ਲੈ, ਕੈਸਟ ਰਿਲੀਜ਼ ਕਰਾ ਲਾਂਗੇ ਆਪਾਂ।
ਲੈ, ਕੈਸਟਰ ਰਿਲੀਜ਼ ਕਰਾ ਲਾਂਗੇ। ਭੈਣ ਦੀ ਮੀਟਰ ਘਰੇ ਪੱਟਣ ਲੱਗ ਰਹੇ ਨੇ, ਘਰੇ ਵੀ ਬਿੱਲ ਭਰਨ ਨੂੰ ਪੈਸੇ ਨਹੀਂ, ਕੈਸਟਰ ਰਿਲੀਜ਼ ਕਰਾ ਦਾਂਗੇ। ਗੱਲਾਂ ਦੇਖ, ਮੈਨੂੰ ਮੈਨੂੰ ਪਾਗਲ ਕਰੇ ਤੂੰ, ਪਾਗਲ ਕਰੇ।
ਖਿੱਚਦਾ ਕਾਹਤੋਂ ਹੁੰਨਾ? ਚੱਜ ਨਾਲ ਬੋਲ ਲਿਆ ਕਰ।
ਤੂੰ ਚੱਜ ਦੀ ਗੱਲ ਕਰ ਲਿਆ ਕਰ, ਫਿਰ ਮੈਂ ਚੱਜ ਨਾਲ ਬੋਲ ਲਿਆ ਕਰੂੰਗਾ। ਜਾ ਭੱਗ ਜਾ, ਬਘੇਲੇ ਦੇ ਗਰੁੱਪ 'ਚ ਹੋ ਜਾ ਤੂੰ ਸ਼ਾਮਲ।
ਅੱਛਾ ਠੀਕ ਹੈ, ਹੁਣ ਮੈਂ ਚੱਲੀ ਆ, ਸੱਚੀਓ ਚੱਲੀ ਆ।
ਭੈਣ ਦੇ ਟਾਂਗ ਭੋਲੇ, ਮੈਨੂੰ ਲੱਗਦਾ ਕੁਛ ਜ਼ਿਆਦਾ ਹੀ ਨਹੀਂ ਬੋਲ ਗਿਆ। ਆ ਚੰਨੋ, ਮੇਰੀ ਗੱਲ ਤਾਂ ਸੁਣਾ।